ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿੱਖ ਇਤਿਹਾਸ ਦੀ ਔਰ ਅੱਜ ਦੇ ਸਮਾਜ ਦੀ ਬਾਤ
ਇਤਿਹਾਸ ਦੀ ਔਰ ਅੱਜ ਦੇ ਸਮਾਜ ਦੀ ਬਾਤ
ਪਿਆਰੇ ਬੱਚਿਆਂ ਨੇ ਬੜੇ ਖੂਬਸੂਰਤ ਢੰਗ ਨਾਲ
ਪਿਆਰੇ ਬੱਚਿਆਂ ਨੇ ਬੜੇ ਖੂਬਸੂਰਤ ਢੰਗ ਨਾਲ
ਤੋਤਲੀ ਜ਼ਬਾਨ ਰਾਹੀਂ ਬਹੁਤ ਕੁਝ ਸਾਨੂੰ ਬਿਆਨ ਕੀਤਾ।
ਜ਼ਬਾਨ ਰਾਹੀਂ ਬਹੁਤ ਕੁਝ ਸਾਨੂੰ ਬਿਆਨ ਕੀਤਾ।
ਪਰ ਇੱਕ ਗੱਲ ਤੁਸੀਂ ਸਾਰੇ ਮਹਿਸੂਸ ਕਰਦੇ ਹੋਵੋਗੇ ਵੀ
ਪਰ ਇੱਕ ਗੱਲ ਤੁਸੀਂ ਸਾਰੇ ਮਹਿਸੂਸ ਕਰਦੇ ਹੋਵੋਗੇ ਵੀ
ਜੇ ਅਸੀਂ ਅੱਧਾ ਘੰਟਾ ਘੰਟਾ ਇਸ ਪ੍ਰੋਗਰਾਮ ਨੂੰ ਹੋਰ ਵੀ ਅੱਗੇ ਖੜਨਾ ਚਾਹੁੰਦੇ ਤਾਂ ਸ਼ਾਇਦ ਸਾਡੇ ਵਾਸਤੇ ਕੋਈ ਔਖੀ ਗੱਲ ਨਹੀਂ ਸੀ।
ਅੱਧਾ ਘੰਟਾ ਪ੍ਰੋਗਰਾਮ ਹੋਰ ਵੀ ਅੱਗੇ ਕਰਨਾ ਚਾਹੁੰਦੇ ਤਾਂ ਸ਼ਾਇਦ ਸਾਡੇ ਵਾਸਤੇ ਕੋਈ ਔਖੀ ਗੱਲ ਨਹੀਂ ਸੀ।
ਜਿੰਨੇ ਬੱਚੇ ਕਵਿਤਾਵਾਂ, ਮੂਲ ਮੰਤਰ ਕੁਝ ਨਾ ਕੁਝ ਸੁਣਾਉਣ ਵਾਲੇ।
ਜਿੰਨੇ ਬੱਚੇ ਕਵਿਤਾਵਾਂ, ਮੰਤਰ ਕੁਝ ਨਾ ਕੁਝ ਸੁਣਾਉਣ ਵਾਲੇ।
ਔਰ ਉਹਦੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਗੱਲ ਇਹ ਹੈ ਵੀ ਇਹ ਸਾਰੇ ਹੀ ਬੱਚੇ ਤੁਹਾਡੇ ਆਪਣੇ ਆ।
ਔਰ ਉਹਦੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਗੱਲ ਇਹ ਹੈ ਵੀ ਇਹ ਸਾਰੇ ਬੱਚੇ ਤੁਹਾਡੇ ਆਪਣੇ ਆ।
ਔਰ ਇੱਕ ਗਿਲਾ ਅਸੀਂ ਸਾਰੇ ਪੰਜਾਬ ਵਾਸੀ ਕਰਦੇ ਹਾਂ
ਔਰ ਇੱਕ ਗਿਲਾ ਅਸੀਂ ਸਾਰੇ ਪੰਜਾਬ ਵਾਸੀ ਕਰਦੇ ਹਾਂ
ਕਿ ਸਾਡੇ ਬੱਚੇ ਚੰਗੀਆਂ ਗੱਲਾਂ ਸੁਣਦੇ ਨਹੀਂ ਤੇ ਚੰਗੀਆਂ ਗੱਲਾਂ ਕਰਦੇ ਨਹੀਂ।
ਸਾਡੇ ਬੱਚੇ ਚੰਗੀਆਂ ਗੱਲਾਂ ਸੁਣਦੇ ਨਹੀਂ ਤੇ ਚੰਗੀਆਂ ਗੱਲਾਂ ਕਰਦੇ ਨਹੀਂ।
ਮੈਨੂੰ ਲੱਗਦਾ ਅਸੀਂ ਬੱਚਿਆਂ ਨੂੰ ਚੰਗੀਆਂ ਗੱਲਾਂ ਸੁਣਾਉਂਦੇ ਨਹੀਂ ਤੇ ਬੱਚਿਆਂ ਤੋਂ ਚੰਗੀਆਂ ਗੱਲਾਂ ਸੁਣਦੇ ਨਹੀਂ।
ਮੈਨੂੰ ਲੱਗਦਾ ਅਸੀਂ ਬੱਚਿਆਂ ਨੂੰ ਚੰਗੀਆਂ ਗੱਲਾਂ ਸੁਣਾਉਂਦੇ ਨਹੀਂ ਤੇ ਬੱਚਿਆਂ ਤੋਂ ਚੰਗੀਆਂ ਗੱਲਾਂ ਸੁਣਦੇ ਨਹੀਂ।
ਇਹ ਗੱਲ ਇੱਦਾਂ ਨਹੀਂ ਹੈ ਵੀ ਬੱਚੇ ਚੰਗੀਆਂ ਗੱਲਾਂ ਨਹੀਂ ਕਰਦੇ।
ਇਹ ਗੱਲ ਇੱਦਾਂ ਨਹੀਂ ਹੈ ਕਿ ਬੱਚੇ ਚੰਗੀਆਂ ਗੱਲਾਂ ਨਹੀਂ ਕਰਦੇ।
ਔਰ ਇੱਕ ਗਿਲਾ ਹੋਰ ਹੈ ਸਾਡੇ ਸਾਰਿਆਂ ਦੇ ਵਿੱਚ ਵੀ ਬੱਚੇ ਬੜੇ ਸ਼ਰਾਰਤੀ ਹੁੰਦੇ ਨੇ।
ਗਿਲਾ ਹੋਰ ਹੈ ਸਾਡੇ ਸਾਰਿਆਂ ਦੇ ਵਿੱਚ ਵੀ ਬੱਚੇ ਬੜੇ ਸ਼ਰਾਰਤੀ ਹੁੰਦੇ ਨੇ,
ਇਹ ਗੁਰਦੁਆਰੇ ਟਿਕ ਕੇ ਨਹੀਂ ਬੈਠਦੇ।
ਗੁਰਦੁਆਰੇ ਟਿਕ ਕੇ ਨਹੀਂ ਬੈਠਦੇ।
ਔਰ ਤੁਸੀਂ ਮਹਿਸੂਸ ਕਰ ਰਹੇ ਹੋਵੋਗੇ ਵੀ ਡੇਲੀ 3 ਘੰਟੇ ਟਿਕ ਕੇ ਗੁਰਦੁਆਰੇ ਬੈਠਦੇ ਰਹੇ, ਡੇਲੀ 3 ਘੰਟੇ, ਸਿਆਣਾ ਵੀ ਨਹੀਂ ਬੈਠ ਸਕਦਾ।
ਮਹਿਸੂਸ ਕਰ ਰਹੇ ਹੋਵੋਗੇ ਵੀ ਡੇਲੀ 3 ਘੰਟੇ ਟਿਕ ਕੇ ਗੁਰਦੁਆਰੇ ਬੈਠਦੇ ਰਹੇ, ਡੇਲੀ 3 ਘੰਟੇ, ਸਿਆਣਾ ਵੀ ਨਹੀਂ ਬੈਠ ਸਕਦਾ।
ਤੋ ਇਹਦਾ ਮਤਲਬ ਇਹ ਸਾਰੀਆਂ ਜਿੰਨੀਆਂ ਵੀ ਧਾਰਨਾਵਾਂ ਬਣੀਆਂ ਹੋਈਆਂ ਵਾ, ਇਹ ਅਸੀਂ ਆਪਣੇ ਵੱਲੋਂ ਇਸ ਤਰ੍ਹਾਂ ਦੇ ਨੈਰੇਟਿਵ ਸੈੱਟ ਕੀਤੇ ਹੋਏ ਆ।
ਇਹਦਾ ਮਤਲਬ ਇਹ ਸਾਰੀਆਂ ਜਿੰਨੀਆਂ ਵੀ ਧਾਰਨਾਵਾਂ ਬਣੀਆਂ ਹੋਈਆਂ ਵਾ, ਇਹ ਅਸੀਂ ਆਪਣੇ ਵੱਲੋਂ ਇਸ ਤਰ੍ਹਾਂ ਦੇ ਨੈਰੇਟਿਵ ਸੈੱਟ ਕੀਤੇ ਹੋਏ ਆ।
ਪਿਆਰੇ ਬੱਚੇ ਸੁਣਾ ਵੀ ਰਹੇ ਨੇ ਤੇ ਸੁਣ ਵੀ ਰਹੇ ਨੇ।
ਪਿਆਰੇ ਬੱਚੇ ਸੁਣਾ ਵੀ ਰਹੇ ਨੇ ਤੇ ਸੁਣ ਵੀ ਰਹੇ ਨੇ।
ਜੇ ਤੁਸੀਂ ਨੋਟ ਕੀਤਾ ਹੋਵੇ, ਛੋਟੇ ਛੋਟੇ ਬੱਚੇ ਸਿੱਖੀ ਦੇ ਸਰੂਪ ਦੀ ਗੱਲ,
ਨੋਟ ਕੀਤਾ ਹੋਵੇ, ਛੋਟੇ ਛੋਟੇ ਬੱਚੇ ਸਿੱਖੀ ਦੇ ਸਰੂਪ ਦੀ ਗੱਲ,
ਬਾਣੀ ਦੀ ਗੱਲ, ਇਤਿਹਾਸ ਦੀ ਗੱਲ, ਔਰ ਇਸੇ ਹੀ ਇਹਨਾਂ ਕੈਂਪਾਂ ਵਿੱਚ ਹੀ ਇਹਨਾਂ ਬੱਚਿਆਂ ਵਾਂਗ ਹੀ ਛੋਟੇ ਛੋਟੇ ਇਹ ਵੀਰ ਜਦੋਂ ਅੱਜ ਤੋਂ 7-8 ਸਾਲ ਪਹਿਲਾਂ ਕੈਂਪ ਸ਼ੁਰੂ ਹੋਏ ਸਨ,
ਬਾਣੀ ਦੀ ਗੱਲ, ਇਤਿਹਾਸ ਦੀ ਗੱਲ, ਔਰ ਇਸੇ ਇਹਨਾਂ ਕੈਂਪਾਂ ਵਿੱਚ ਹੀ ਇਹਨਾਂ ਬੱਚਿਆਂ ਵਾਂਗ ਛੋਟੇ ਛੋਟੇ ਇਹ ਵੀਰ ਜਦੋਂ ਅੱਜ ਤੋਂ 7-8 ਸਾਲ ਪਹਿਲਾਂ ਕੈਂਪ ਸ਼ੁਰੂ ਹੋਏ ਸਨ,
ਉਸ ਵੇਲੇ ਇਹ ਵੀਰ ਕਲਾਸਾਂ ਵਿੱਚ ਆਉਂਦੇ, ਤਿਆਰੀ ਕਰਦੇ, ਕਵਿਤਾ ਬੋਲਦੇ।
ਉਸ ਵੇਲੇ ਇਹ ਵੀਰ ਕਲਾਸਾਂ ਵਿੱਚ ਆਉਂਦੇ, ਤਿਆਰੀ ਕਰਦੇ, ਕਵਿਤਾ ਬੋਲਦੇ।
ਔਰ ਅੱਜ ਜਦੋਂ ਇਹ ਵੀਰ ਕਵਿਤਾ ਬੋਲ ਕੇ ਗਏ, ਇਕੱਲੇ ਇੱਥੇ ਨਹੀਂ ਬੋਲਦੇ, ਹੋਰ ਵੀ ਬਹੁਤ ਸਾਰੀਆਂ ਸਟੇਜਾਂ ਤੇ ਬੋਲਦੇ ਆ।
ਔਰ ਅੱਜ ਜਦੋਂ ਇਹ ਵੀਰ ਕਵਿਤਾ ਬੋਲ ਕੇ ਗਏ, ਇਕੱਲੇ ਇੱਥੇ ਨਹੀਂ ਬੋਲਦੇ, ਹੋਰ ਵੀ ਬਹੁਤ ਸਾਰੀਆਂ ਸਟੇਜਾਂ ਤੇ ਬੋਲਦੇ ਆ।
ਤਾਂ ਤੁਸੀਂ ਮਹਿਸੂਸ ਕਰ ਪਾ ਰਹੇ ਹੋਵੋਗੇ ਵੀ
ਕਰ ਪਾ ਰਹੇ ਹੋਵੋਗੇ ਵੀ
ਕਿੰਨੇ ਪਿਆਰੇ ਢੰਗ ਨਾਲ, ਕਿੰਨਾ ਸੁਰੀਲਾ ਗਲਾ ਔਰ ਕਿੰਨੇ ਸੋਹਣੇ ਢੰਗ ਨਾਲ ਉਹਨਾਂ ਨੇ ਕਵਿਤਾ ਨੂੰ ਪੇਸ਼ ਕੀਤਾ।
ਕਿੰਨੇ ਪਿਆਰੇ ਢੰਗ ਨਾਲ, ਕਿੰਨਾ ਸੁਰੀਲਾ ਗਲਾ ਔਰ ਕਿੰਨੇ ਸੋਹਣੇ ਢੰਗ ਨਾਲ ਉਹਨਾਂ ਨੇ ਕਵਿਤਾ ਨੂੰ ਪੇਸ਼ ਕੀਤਾ।
ਹਾਲਾਂਕਿ ਜਿਹੜਾ ਵਿਸ਼ਾ ਕਵਿਤਾ ਦਾ ਉਹ ਤਾਂ ਹੈ ਹੀ ਕਮਾਲ ਦਾ, ਪਰ ਪੇਸ਼ਕਾਰੀ ਵੀ ਕਿੱਡੀ ਕਮਾਲ ਦੀ ਹੈ।
ਹਾਲਾਂਕਿ ਜਿਹੜਾ ਵਿਸ਼ਾ ਕਵਿਤਾ ਦਾ ਉਹ ਤਾਂ ਹੈ ਹੀ ਕਮਾਲ ਦਾ, ਪਰ ਪੇਸ਼ਕਾਰੀ ਵੀ ਕਿੱਡੀ ਕਮਾਲ ਦੀ।
ਤੋ ਮੈਨੂੰ ਇਹ ਲੱਗਦਾ ਵੀ ਆਪਾਂ ਇਹ ਗੱਲਾਂ ਹੁਣ ਅਸਲ 'ਚ ਬੰਦ ਕਰੀਏ ਵੀ ਬੱਚੇ ਨਹੀਂ ਸੁਣਦੇ ਜਾਂ ਬੱਚੇ ਚੰਗੀਆਂ ਗੱਲਾਂ ਨਹੀਂ ਕਰਦੇ।
ਮੈਨੂੰ ਲੱਗਦਾ ਵੀ ਆਪਾਂ ਇਹ ਗੱਲਾਂ ਹੁਣ ਅਸਲ 'ਚ ਬੰਦ ਕਰੀਏ ਵੀ ਬੱਚੇ ਨਹੀਂ ਸੁਣਦੇ ਜਾਂ ਬੱਚੇ ਚੰਗੀਆਂ ਗੱਲਾਂ ਨਹੀਂ ਕਰਦੇ।
ਆਪਾਂ ਕੋਸ਼ਿਸ਼ ਇਹ ਕਰੀਏ ਵੀ ਬੱਚਿਆਂ ਨੂੰ ਚੰਗੇ ਵਾਲੇ ਬੰਨੇ ਪ੍ਰੇਰ ਕੇ ਲਿਆਈਏ।
ਆਪਾਂ ਕੋਸ਼ਿਸ਼ ਇਹ ਕਰੀਏ ਵੀ ਬੱਚਿਆਂ ਨੂੰ ਚੰਗੇ ਵਾਲੇ ਬੰਨੇ ਪ੍ਰੇਰ ਕੇ ਲਿਆਈਏ।
ਅਸੀਂ ਸਾਰੀ ਜ਼ਿੰਦਗੀ ਇਹ ਨਹੀਂ ਦੱਸਣਾ ਵੀ 7 ਸਾਲ ਦਾ ਫਤਿਹ ਸਿੰਘ ਬਹੁਤ ਕਮਾਲ ਦਾ ਜੀਵਨ ਨਿਭਾ ਗਿਆ।
ਸਾਰੀ ਜ਼ਿੰਦਗੀ ਇਹ ਨਹੀਂ ਦੱਸਣਾ ਕਿ 7 ਸਾਲ ਦਾ ਬਹੁਤ ਕਮਾਲ ਦਾ ਜੀਵਨ ਨਿਭਾ ਗਿਆ।
ਅਸੀਂ ਪੰਜਾਬ ਵਿੱਚ ਉਹ ਦੌਰ ਵੀ ਵੇਖਣਾ ਚਾਹੁੰਦੇ ਹਾਂ ਜਿੱਦਣ ਹਰ ਮਾਂ ਕਹੇ ਵੀ ਮੇਰੇ 7 ਸਾਲ ਦੇ ਨਿਆਣੇ ਵੱਲ ਵੇਖੋ।
ਪੰਜਾਬ ਵਿੱਚ ਉਹ ਦੌਰ ਵੀ ਵੇਖਣਾ ਚਾਹੁੰਦੇ ਹਾਂ ਹਰ ਮਾਂ ਕਹੇ ਵੀ ਮੇਰੇ 7 ਸਾਲ ਦੇ ਨਿਆਣੇ ਵੱਲ ਵੇਖੋ।
ਇੰਨਾ ਪ੍ਰਾਊਡ, ਇੰਨਾ ਮਾਣ, ਇੰਨਾ ਗਰਵ ਹਰ ਮਾਂ ਨੂੰ ਹੋਵੇ।
ਇੰਨਾ ਪ੍ਰਾਊਡ, ਇੰਨਾ ਮਾਣ, ਇੰਨਾ ਗਰਵ ਹਰ ਮਾਂ ਨੂੰ ਹੋਵੇ।
ਅਸੀਂ ਇਹ ਨਾ ਕਹੀਏ ਮਾਤਾ ਗੁਜਰ ਕੌਰ ਦੇ ਪੋਤਰਿਆਂ ਵੱਲ ਵੇਖੋ, ਪੰਜਾਬ ਦੀ ਹਰ ਦਾਦੀ ਕਹੇ ਮੇਰੇ ਪੋਤਰੇ ਵੱਲ ਵੇਖੋ।
ਅਸੀਂ ਇਹ ਨਾ ਕਹੀਏ ਮਾਤਾ ਗੁਜਰ ਕੌਰ ਦੇ ਪੋਤਰਿਆਂ ਵੱਲ ਵੇਖੋ, ਪੰਜਾਬ ਦੀ ਹਰ ਦਾਦੀ ਕਹੇ ਮੇਰੇ ਪੋਤਰੇ ਵੱਲ ਵੇਖੋ।
ਐਸਾ ਕਿਉਂ ਨਹੀਂ ਹੋ ਸਕਦਾ?
ਐਸਾ ਕਿਉਂ ਨਹੀਂ ਹੋ ਸਕਦਾ?
ਕਰਤਾਰ ਸਿੰਘ ਬੱਬਰ ਪਹਿਲਾਂ ਹੀ ਕਿਉਂ ਪੈਦਾ ਹੋਇਆ, ਅੱਜ ਕਿਉਂ ਨਹੀਂ ਹੋ ਸਕਦੇ?
ਕਰਤਾਰ ਸਿੰਘ ਬੱਬਰ ਪਹਿਲਾਂ ਹੀ ਕਿਉਂ ਪੈਦਾ ਹੋਇਆ, ਅੱਜ ਕਿਉਂ ਨਹੀਂ ਹੋ ਸਕਦੇ?
ਕੀ ਬਦਲ ਗਿਆ?
ਕੀ ਬਦਲ ਗਿਆ?
ਇਹਨਾਂ ਗਲੀਆਂ 'ਚ, ਇਹਨਾਂ ਪਿੰਡਾਂ 'ਚ ਹੀ ਪੈਦਾ ਹੋਏ ਨਾ।
ਇਹਨਾਂ ਗਲੀਆਂ 'ਚ ਪੈਦਾ ਹੋਏ ਨਾ।
ਸੋ ਜੇ ਕਰਤਾਰ ਸਿੰਘ ਬੱਬਰ ਵਰਗੇ, ਜੇ ਲਛਮਣ ਸਿੰਘ ਧੀਰੋਵਾਲ ਵਰਗੇ ਬੰਦੇ
ਜੇ ਕਰਤਾਰ ਸਿੰਘ ਬੱਬਰ ਵਰਗੇ, ਜੇ ਲਛਮਣ ਸਿੰਘ ਧੀਰੋਵਾਲ ਵਰਗੇ ਬੰਦੇ ਅੱਜ ਤੋਂ 100 ਸਾਲ ਪਹਿਲਾਂ ਪੈਦਾ ਹੋ ਸਕਦੇ ਆ ਤੇ ਅੱਜ ਕਿਉਂ ਨਹੀਂ ਪੈਦਾ ਹੋ ਸਕਦੇ?
ਅੱਜ ਤੋਂ 100 ਸਾਲ ਪਹਿਲਾਂ ਪੈਦਾ ਹੋ ਸਕਦੇ ਆ ਤੇ ਅੱਜ ਕਿਉਂ ਨਹੀਂ ਪੈਦਾ ਹੋ ਸਕਦੇ? ਕਿਹੜੀ ਚੀਜ਼ ਵਿੱਚ ਘਾਟ ਆ ਗਈ ਹੈ?
ਕਿਹੜੀ ਚੀਜ਼ ਵਿੱਚ ਘਾਟ ਆ ਗਈ?
ਧਿਆਨ ਨਾਲ ਸਮਝਿਓ ਸਾਰੇ, ਕਿੱਥੇ ਕਿੱਥੇ ਮੁਸ਼ਕਲ ਹੈ।
ਧਿਆਨ ਨਾਲ ਸਮਝਿਓ ਸਾਰੇ, ਕਿੱਥੇ ਮੁਸ਼ਕਲ ਹੈ।
ਤੁਸੀਂ ਪ੍ਰੋਫੈਸਰ ਸਾਹਿਬ ਸਿੰਘ ਦਾ ਜੀਵਨ ਪੜ੍ਹ ਕੇ ਵੇਖਿਓ, ਜਦੋਂ ਉਹਨਾਂ ਨੇ 10ਵੀਂ ਕਲਾਸ ਦੇ ਪੇਪਰ ਦੇਣੇ ਸੀ, ਉਹਨਾਂ ਦੇ ਘਰ ਖਾਣ ਲਈ ਰੋਟੀ ਨਹੀਂ ਸੀ ਹੁੰਦੀ।
ਪ੍ਰੋਫੈਸਰ ਸਾਹਿਬ ਸਿੰਘ ਦਾ ਜੀਵਨ ਪੜ੍ਹ ਕੇ ਵੇਖਿਓ, ਜਦੋਂ ਉਹਨਾਂ ਦਾ 10ਵੀਂ ਕਲਾਸ ਦੇ ਪੇਪਰ ਦੇਣੇ ਸੀ, ਉਹਨਾਂ ਦੇ ਘਰ ਖਾਣ ਲਈ ਰੋਟੀ ਨਹੀਂ ਸੀ ਹੁੰਦੀ।
ਪ੍ਰੋਫੈਸਰ ਸਾਹਿਬ ਸਿੰਘ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕੀਤੇ।
ਪ੍ਰੋਫੈਸਰ ਸਾਹਿਬ ਸਿੰਘ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕੀਤੇ।
ਪਹਿਲੀ ਵਾਰ ਕਿਸੇ ਵਿਦਵਾਨ ਸਕਾਲਰ ਨੇ ਦੱਸਿਆ ਵੀ ਸਿੱਖੋ ਗੁਰਬਾਣੀ ਨੂੰ ਵਿਆਕਰਣ ਦੇ ਰੂਲ ਨਾਲ ਵੇਖੋ।
ਪਹਿਲੀ ਵਾਰ ਕਿਸੇ ਵਿਦਵਾਨ ਸਕਾਲਰ ਨੇ ਦੱਸਿਆ ਵੀ ਸਿੱਖੋ ਗੁਰਬਾਣੀ ਨੂੰ ਵਿਆਕਰਣ ਦੇ ਰੂਲ ਨਾਲ ਵੇਖੋ।
ਜਿਵੇਂ ਉਹਨਾਂ ਦੇ ਦਿਮਾਗ 'ਚ ਕਿੱਦਾਂ ਆਈ ਇਹ ਗੱਲ, ਉਹ ਭੈਣ ਭਰਾ ਘਰ ਵਿੱਚ ਖੇਡ ਰਹੇ ਸਨ, ਸਕੇ ਭੈਣ ਭਰਾ, ਤੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਆਵਾਜ਼ ਮਾਰ ਕੇ ਕਿਹਾ ਵੀ ਕੀ ਕਰਦੀਆਂ ਜੇ?
ਜਿਵੇਂ ਉਹਨਾਂ ਦੇ ਦਿਮਾਗ 'ਚ ਕਿੱਦਾਂ ਆਈ ਇਹ ਗੱਲ, ਭੈਣ ਭਰਾ ਘਰ ਵਿੱਚ ਖੇਡ ਰਹੇ ਸਨ, ਭੈਣ ਭਰਾ, ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਆਵਾਜ਼ ਮਾਰ ਕੇ ਕਿਹਾ ਵੀ ਕੀ ਕਰਦੀਆਂ ਜੇ?
ਤੇ ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਵੀ ਇਦਾਂ ਕਿਉਂ ਕਿਹਾ ਤੁਸੀਂ ਕੀ ਕਰਦੀਆਂ ਜੇ?
ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਵੀ ਇਦਾਂ ਕਿਉਂ ਕਿਹਾ ਤੁਸੀਂ ਕੀ ਕਰਦੀਆਂ ਜੇ?
ਕਿਉਂਕਿ ਮੈਂ ਭੈਣ, ਮੇਰੇ ਨਾਲ ਭੈਣ ਵੀ ਹੈ ਤੇ ਮੈਂ ਭਰਾ ਵੀ ਨਾਲ ਖੇਡ ਰਿਹਾ, ਇਸ ਕਰਕੇ ਕਰਦੀਆਂ ਨਹੀਂ ਕਹਿ ਸਕਦੇ ਤੁਸੀਂ।
ਮੈਂ ਭੈਣ, ਮੇਰੇ ਨਾਲ ਭੈਣ ਵੀ ਹੈ ਤੇ ਭਰਾ ਵੀ ਨਾਲ ਖੇਡ ਰਿਹਾ, ਕਰਦੀਆਂ ਨਹੀਂ ਕਹਿ ਸਕਦੇ ਤੁਸੀਂ।
ਜੇ ਦੋਵੇਂ ਭੈਣਾਂ ਹੋਣ ਫਿਰ ਕਰਦੀਆਂ ਕਿਹਾ ਜਾ ਸਕਦਾ, ਜੇ ਦੋਵੇਂ ਭਰਾ ਹੋਣ ਫਿਰ ਸ਼ਬਦ ਹੋਰ ਵਰਤਿਆ ਜਾ ਸਕਦਾ, ਪਰ ਜੇ ਅਸੀਂ ਭੈਣ ਭਰਾ ਵਾਂ ਤਾਂ ਸਾਨੂੰ ਸ਼ਬਦ ਕਾਮਨ ਵਰਤਣਾ ਚਾਹੀਦਾ, ਜਿਹੜਾ ਭੈਣਾਂ ਲਈ ਵੀ ਹੋਵੇ ਤੇ ਭਰਾਵਾਂ ਲਈ ਵੀ ਹੋਵੇ।
ਜੇ ਦੋਵੇਂ ਭੈਣਾਂ ਹੋਣ ਫਿਰ ਕਰਦੀਆਂ ਕਿਹਾ ਜਾ ਸਕਦਾ, ਜੇ ਦੋਵੇਂ ਭਰਾ ਹੋਣ ਫਿਰ ਸ਼ਬਦ ਹੋਰ ਵਰਤਿਆ ਜਾ ਸਕਦਾ, ਪਰ ਜੇ ਅਸੀਂ ਭੈਣ ਭਰਾ ਵਾਂ ਤਾਂ ਸਾਨੂੰ ਸ਼ਬਦ ਕਾਮਨ ਵਰਤਣਾ ਚਾਹੀਦਾ, ਜਿਹੜਾ ਭੈਣਾਂ ਲਈ ਵੀ ਹੋਵੇ ਤੇ ਭਰਾਵਾਂ ਲਈ ਹੋਵੇ।
ਤੁਸੀਂ ਕਹਿ ਸਕਦੇ ਹੋ ਕੀ ਕਰਦੇ ਜੇ?
ਤੁਸੀਂ ਕਹਿ ਸਕਦੇ ਹੋ ਕੀ ਕਰਦੇ ਜੇ?
ਸਾਹਿਬ ਸਿੰਘ ਜੀ ਕਹਿੰਦੇ ਜਦੋਂ ਮੇਰੇ ਘਰ ਵਿੱਚ ਇਦਾਂ ਦੀ ਗੱਲ ਹੋਈ ਤਾਂ ਮੈਨੂੰ ਲੱਗਿਆ ਵੀ ਜੇ ਅਸੀਂ ਕਾਮਨ ਗੱਲਬਾਤ ਵਿੱਚ ਵੀ ਸਾਡੇ ਵਿਆਕਰਣ ਕੰਮ ਕਰਦੀ ਹੈ, ਫਿਰ ਗੁਰਬਾਣੀ ਦੇ ਸ਼ਬਦਾਂ 'ਚ ਵਿਆਕਰਣ ਕਿਉਂ ਨਹੀਂ ਕੰਮ ਕਰਦੀ ਹੋਊਗੀ?
ਸਾਹਿਬ ਸਿੰਘ ਜੀ ਕਹਿੰਦੇ ਜਦੋਂ ਮੇਰੇ ਘਰ ਵਿੱਚ ਏਦਾਂ ਦੀ ਗੱਲ ਹੋਈ ਤਾਂ ਮੈਨੂੰ ਲੱਗਿਆ ਵੀ ਜੇ ਅਸੀਂ ਕਾਮਨ ਗੱਲਬਾਤ ਵਿੱਚ ਵੀ ਸਾਡੇ ਵਿਆਕਰਣ ਕੰਮ ਕਰਦੀ ਹੈ, ਗੁਰਬਾਣੀ ਦੇ ਸ਼ਬਦਾਂ 'ਚ ਵਿਆਕਰਣ ਕਿਉਂ ਨਹੀਂ ਕੰਮ ਕਰਦੀ ਹੋਊਗੀ?
ਤੋ ਉਹ ਸਾਹਿਬ ਸਿੰਘ ਜਿਨ੍ਹਾਂ ਦਾ ਪਹਿਲਾ ਨਾਮ ਨੱਥੂ ਰਾਮ ਸੀ,
ਉਹ ਸਾਹਿਬ ਸਿੰਘ ਜੀ ਦਾ ਪਹਿਲਾ ਨਾਮ ਨੱਥੂ ਰਾਮ ਸੀ।
ਬਾਣੀ ਪੜ੍ਹਨੀ ਸ਼ੁਰੂ ਕੀਤੀ, ਫਿਰ ਪ੍ਰੋਫੈਸਰ ਸਾਹਿਬ ਸਿੰਘ ਬਣੇ।
ਬਾਣੀ ਪੜ੍ਹਨੀ ਸ਼ੁਰੂ ਕੀਤੀ, ਪ੍ਰੋਫੈਸਰ ਸਾਹਿਬ ਸਿੰਘ ਬਣੇ।
ਗੁਰੂ ਗ੍ਰੰਥ ਸਾਹਿਬ ਜੀ ਦੇ ਕੱਲੇ ਕੱਲੇ ਅੱਖਰ ਦਾ ਉਹਨਾਂ ਨੇ ਅਰਥ ਕੀਤਾ, ਭਾਵ ਸਮਝਾਇਆ।
ਗੁਰੂ ਗ੍ਰੰਥ ਸਾਹਿਬ ਜੀ ਦੇ ਕੱਲੇ ਕੱਲੇ ਅੱਖਰ ਦਾ ਉਹਨਾਂ ਨੇ ਅਰਥ ਕੀਤਾ, ਭਾਵ ਸਮਝਾਇਆ।
ਫਿਰ ਸਿੱਖਾਂ ਨੂੰ ਲੱਗਿਆ ਵੀ ਇਹਨੂੰ ਇਸ ਢੰਗ ਨਾਲ ਵੀ ਵੇਖ ਲੈਣਾ ਚਾਹੀਦਾ।
ਸਿੱਖਾਂ ਨੂੰ ਲੱਗਿਆ ਵੀ ਇਹਨੂੰ ਇਸ ਢੰਗ ਨਾਲ ਵੀ ਵੇਖ ਲੈਣਾ ਚਾਹੀਦਾ।
ਤੋ ਮੇਰੇ ਕਹਿਣ ਤੋਂ ਮੁਰਾਦ ਸਿਰਫ ਇੰਨਾ ਸੀ ਵੀ ਅਸੀਂ ਇਹ ਨਹੀਂ ਦੱਸਣਾ ਸਦਾ ਵੀ ਸਾਡੇ ਇੱਦਾਂ ਦੇ ਸਨ, ਅਸੀਂ ਇਹ ਕਹਿਣਾ ਸਾਡੇ ਇੱਦਾਂ ਦੇ ਹੈਗੇ ਵੀ ਨੇ।
ਮੇਰੇ ਕਹਿਣ ਤੋਂ ਮੁਰਾਦ ਸਿਰਫ ਇੰਨਾ ਸੀ ਵੀ ਅਸੀਂ ਇਹ ਨਹੀਂ ਦੱਸਣਾ ਸਦਾ ਵੀ ਸਾਡੇ ਇੱਦਾਂ ਦੇ ਸਨ, ਅਸੀਂ ਇਹ ਕਹਿਣਾ ਸਾਡੇ ਇੱਦਾਂ ਦੇ ਹੈਗੇ ਵੀ ਨੇ।
ਅਸੀਂ ਇੱਦਾਂ ਕਹਿ ਕੇ ਨਹੀਂ ਗੁਜ਼ਾਰਾ ਹੋ ਜਾਣਾ।
ਅਸੀਂ ਇੱਦਾਂ ਕਹਿ ਕੇ ਨਹੀਂ ਗੁਜ਼ਾਰਾ ਹੋ ਜਾਣਾ।
ਮੇਰੇ ਦਾਦਾ ਜੀ ਬਹੁਤ ਮਹਾਨ ਸਨ, ਬੜੀ ਚੰਗੀ ਗੱਲ ਹੈ, ਪਰ ਜੇ ਦਾਦਾ ਮਹਾਨ ਸੀ ਤੇ ਮੈਨੂੰ ਕੀ ਪ੍ਰੋਬਲਮ?
ਮੇਰੇ ਦਾਦਾ ਜੀ ਬਹੁਤ ਮਹਾਨ ਸਨ, ਬੜੀ ਚੰਗੀ ਗੱਲ ਹੈ, ਜੇ ਦਾਦਾ ਮਹਾਨ ਸੀ ਤੇ ਮੈਨੂੰ ਕੀ ਪ੍ਰੋਬਲਮ, ਮੈਂ ਕਿਉਂ ਦਾਦੇ ਵਰਗਾ ਨਹੀਂ, ਮੈਂ ਕਿਉਂ ਆਪਣੇ ਪੜਦਾਦੇ ਵਰਗਾ ਨਹੀਂ।
ਮੈਂ ਕਿਉਂ ਦਾਦੇ ਵਰਗਾ ਨਹੀਂ? ਮੈਂ ਕਿਉਂ ਆਪਣੇ ਪੜਦਾਦੇ ਵਰਗਾ ਨਹੀਂ?
ਔਰ ਤੁਹਾਨੂੰ ਪਤਾ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਘਰ ਹੈ ਨਾ, ਉਹ ਸਾਨੂੰ ਦੱਸਦਾ ਵੀ ਪਿਓ ਦਾਦੇ ਜਿਵੇਂ ਆ ਪੋਤਾ ਪ੍ਰਵਾਨ।
ਤੁਹਾਨੂੰ ਪਤਾ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਘਰ ਹੈ ਨਾ, ਉਹ ਸਾਨੂੰ ਦੱਸਦਾ ਕਿ ਪਿਓ ਦਾਦੇ ਜਿਵੇਂ ਆ ਪੋਤਾ ਪ੍ਰਵਾਨ, ਪਿਓ ਦਾਦੇ ਵਰਗੇ ਹੁੰਦੇ ਨੇ ਉਹੀ ਪ੍ਰਵਾਨ ਚੜ੍ਹਦੇ ਨੇ।
ਜਿਹੜੇ ਪਿਓ ਦਾਦੇ ਵਰਗੇ ਹੁੰਦੇ ਨੇ ਉਹੀ ਪ੍ਰਵਾਨ ਚੜ੍ਹਦੇ ਨੇ। ਪਿਆਰੇ ਬੱਚਿਓ, ਧਿਆਨ ਦਿਓ ਇੱਧਰ, ਆਪਸੀ ਗੱਲਾਂ ਬਾਤਾਂ ਨਹੀਂ ਪਲੀਜ਼ ਕਰਨੀਆਂ।
ਧਿਆਨ ਦਿਓ ਇੱਧਰ, ਆਪਸੀ ਗੱਲਾਂ ਬਾਤਾਂ ਪਲੀਜ਼ ਕਰਨੀਆਂ।
ਤੋ ਆਪਾਂ ਸਾਰੇ ਇਸ ਗੁਰਮਤ ਕੈਂਪ ਦਾ ਜਦੋਂ ਹਿੱਸਾ ਬਣਦੇ ਹਾਂ ਤਾਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਸਾਰਿਆਂ ਨੂੰ ਸਿੱਖਣ ਨੂੰ ਮਿਲਦੀਆਂ, ਸਾਨੂੰ ਵੀ ਸਿੱਖਣ ਨੂੰ ਮਿਲਦੀਆਂ, ਤੁਹਾਨੂੰ ਤਾਂ ਮਿਲਦੀਆਂ ਹੀ ਹੋਣਗੀਆਂ, ਅਸੀਂ ਵੀ ਬਹੁਤ ਕੁਝ ਸਿੱਖਦੇ ਹਾਂ ਇੱਥੋਂ।
ਆਪਾਂ ਸਾਰੇ ਇਸ ਗੁਰਮਤਿ ਕੈਂਪ ਦਾ ਜਦੋਂ ਹਿੱਸਾ ਬਣਦੇ ਹਾਂ ਤਾਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਸਾਰਿਆਂ ਨੂੰ ਸਿੱਖਣ ਨੂੰ ਮਿਲਦੀਆਂ, ਸਾਨੂੰ ਵੀ ਸਿੱਖਣ ਨੂੰ ਮਿਲਦੀਆਂ, ਤੁਹਾਨੂੰ ਤਾਂ ਮਿਲਦੀਆਂ ਹੀ ਹੋਣਗੀਆਂ, ਅਸੀਂ ਵੀ ਬਹੁਤ ਕੁਝ ਸਿੱਖਦੇ ਹਾਂ।
ਤੇ ਨਾਲ ਸਾਨੂੰ ਸਾਰਿਆਂ ਨੂੰ ਇੱਕ ਉਹ ਹਿੰਮਤ ਵੀ ਮਿਲਦੀ ਹੈ ਵੀ ਅਸੀਂ ਆਪਣੇ ਪੰਜਾਬ ਨੂੰ ਬਚਾ ਸਕਦੇ ਹਾਂ, ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਉੱਦਾਂ ਦਾ ਪੰਜਾਬ ਬਣਾ ਸਕਦੇ ਹਾਂ ਜਿੱਦਾਂ ਦਾ ਸਾਡੇ ਗੁਰਾਂ ਨੇ ਬਣਾਇਆ ਸੀ।
ਤੇ ਨਾਲ ਸਾਨੂੰ ਸਾਰਿਆਂ ਨੂੰ ਇੱਕ ਉਹ ਹਿੰਮਤ ਵੀ ਮਿਲਦੀ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਬਚਾ ਸਕਦੇ ਹਾਂ, ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਉੱਦਾਂ ਦਾ ਪੰਜਾਬ ਬਣਾ ਸਕਦੇ ਹਾਂ ਜਿੱਦਾਂ ਦਾ ਸਾਡੇ ਗੁਰਾਂ ਨੇ ਬਣਾਇਆ।
ਸਾਡੀਆਂ ਪੰਜਾਬ ਦੀਆਂ ਗਲੀਆਂ ਵਿੱਚ ਗੱਲ ਅਜੀਤ ਜੁਝਾਰ ਜੋਰਾਵਰ ਫਤਿਹ ਸਿੰਘ ਦੀ ਦੁਬਾਰਾ ਚੱਲ ਸਕਦੀ ਹੈ, ਇੱਥੇ ਲਛਮਣ ਸਿੰਘ ਧੀਰੋਵਾਲ ਦੀ ਗੱਲ ਚੱਲ ਸਕਦੀ ਹੈ।
ਸਾਡੀਆਂ ਪੰਜਾਬ ਦੀਆਂ ਗਲੀਆਂ ਵਿੱਚ ਗੱਲ ਅਜੀਤ ਜੁਝਾਰ ਜ਼ੋਰਾਵਰ ਫਤਿਹ ਸਿੰਘ ਦੀ ਦੁਬਾਰਾ ਚੱਲ ਸਕਦੀ ਹੈ, ਇੱਥੇ ਲਛਮਣ ਸਿੰਘ ਧੀਰੋਵਾਲ ਦੀ ਗੱਲ ਚੱਲ ਸਕਦੀ ਹੈ।
ਇੱਕ ਬੇਨਤੀ ਕਰਨ ਲੱਗਾ, ਫਿਰ ਆਪਾਂ ਸਾਰੇ ਧਿਆਨ ਦਿਓ ਬੱਚੇ ਥੋੜ੍ਹਾ ਜਿਹਾ।
ਬੇਨਤੀ ਕਰਨ ਲੱਗਾ, ਫਿਰ ਆਪਾਂ ਸਾਰੇ ਧਿਆਨ ਦਿਓ ਬੱਚੇ ਥੋੜ੍ਹਾ ਜਿਹਾ।
ਸਾਡੇ ਪੁਰਖਿਆਂ ਨੇ ਨਾ ਮਤਲਬ ਬੜਾ ਇੱਕ ਪਿਆਰਾ ਤਰੀਕਾ ਬਣਾ ਲਿਆ।
ਸਾਡੇ ਪੁਰਖਿਆਂ ਨੇ ਨਾ ਮਤਲਬ ਬੜਾ ਇੱਕ ਪਿਆਰਾ ਤਰੀਕਾ ਬਣਾ ਲਿਆ।
ਉਹਨਾਂ ਨੇ ਇਹ ਸੋਚਿਆ ਵੀ ਅਸੀਂ ਗੁਰੂ ਚਰਨਾਂ 'ਚ ਅਰਦਾਸ ਤਾਂ ਕਰਦੇ ਹੀ ਹਾਂ ਸਾਰੇ, ਔਰ ਅਰਦਾਸ ਦੇ ਰੂਪ ਸਮੇਂ-ਸਮੇਂ ਸਿਰ ਬਦਲਦੇ ਰਹੇ ਆ, ਬਹੁਤ ਬਦਲੇ ਆ।
ਉਹਨਾਂ ਨੇ ਇਹ ਸੋਚਿਆ ਵੀ ਅਸੀਂ ਗੁਰੂ ਚਰਨਾਂ 'ਚ ਅਰਦਾਸ ਤਾਂ ਕਰਦੇ ਹੀ ਹਾਂ ਸਾਰੇ, ਔਰ ਅਰਦਾਸ ਦੇ ਰੂਪ ਸਮੇਂ-ਸਮੇਂ ਸਿਰ ਬਦਲਦੇ ਰਹੇ, ਬਹੁਤ ਬਦਲੇ।
ਜਿਹੜੀ ਅਰਦਾਸ ਅਸੀਂ ਅੱਜ ਕਰਦੇ ਹਾਂ ਇਹ 1945 ਵਿੱਚ ਬਣੀ ਹੈ, ਇਹਦੇ ਤੋਂ ਪਹਿਲਾਂ ਅਰਦਾਸ ਦੇ ਹੋਰ ਵੀ ਬਹੁਤ ਸਾਰੇ ਰੂਪ ਸਨ,
ਜਿਹੜੀ ਅਰਦਾਸ ਅਸੀਂ ਅੱਜ ਕਰਦੇ ਹਾਂ ਇਹ 1945 ਵਿੱਚ ਬਣੀ ਹੈ, ਤੋਂ ਪਹਿਲਾਂ ਅਰਦਾਸ ਦੇ ਹੋਰ ਵੀ ਬਹੁਤ ਸਾਰੇ ਰੂਪ ਸਨ।
ਔਰ ਹੋ ਸਕਦਾ ਕੱਲ੍ਹ ਨੂੰ ਕੋਈ ਹੋਰ ਨਵਾਂ ਰੂਪ ਵੀ ਬਣ ਜਾਏ, ਪਰ ਅੱਜ ਤੱਕ ਸਾਡੇ ਕੋਲ ਜਿਹੜਾ ਰੂਪ ਹੈ ਅਰਦਾਸ ਦਾ ਉਹ ਬੜਾ ਪਿਆਰਾ ਹੈ।
ਔਰ ਹੋ ਸਕਦਾ ਕੱਲ੍ਹ ਨੂੰ ਕੋਈ ਹੋਰ ਨਵਾਂ ਰੂਪ ਵੀ ਬਣ ਜਾਏ, ਪਰ ਅੱਜ ਤੱਕ ਸਾਡੇ ਕੋਲ ਜਿਹੜਾ ਰੂਪ ਹੈ ਅਰਦਾਸ ਦਾ ਉਹ ਬੜਾ ਪਿਆਰਾ ਹੈ।
ਤੇ ਅਰਦਾਸ ਦੇ ਅਰਥ ਸਾਰਿਆਂ ਨੂੰ ਤੁਹਾਨੂੰ ਸਮਝ ਆਉਣਗੇ ਜੇ ਤੁਸੀਂ ਥੋੜ੍ਹਾ ਧਿਆਨ ਦਿਓਗੇ ਤਾਂ।
ਅਰਦਾਸ ਦੇ ਅਰਥ ਸਾਰਿਆਂ ਨੂੰ ਤੁਹਾਨੂੰ ਸਮਝ ਆਉਣਗੇ ਥੋੜ੍ਹਾ ਧਿਆਨ ਦਿਓਗੇ ਤਾਂ।
ਅਰਦਾਸ ਸਿਰਫ ਆਪਣੀ ਡਿਮਾਂਡ ਰੱਖਣ ਨੂੰ ਨਹੀਂ ਕਹਿੰਦੇ।
ਅਰਦਾਸ ਸਿਰਫ ਆਪਣੀ ਡਿਮਾਂਡ ਰੱਖਣ ਨੂੰ ਨਹੀਂ ਕਹਿੰਦੇ।
ਅਰਦਾਸ ਦਾ ਮਤਲਬ ਆਪਣੀ ਡਿਮਾਂਡ ਰੱਖਣਾ ਨਹੀਂ ਹੁੰਦਾ।
ਅਰਦਾਸ ਦਾ ਮਤਲਬ ਆਪਣੀ ਡਿਮਾਂਡ ਰੱਖਣਾ ਨਹੀਂ ਹੁੰਦਾ।
ਅਸੀਂ ਸਾਰੇ ਸਮੇਤ ਬੱਚਿਆਂ ਦੇ ਅਰਦਾਸ ਦਾ ਮਤਲਬ ਡਿਮਾਂਡ ਰੱਖ ਲਿਆ।
ਸਾਰੇ ਸਮੇਤ ਬੱਚਿਆਂ ਦੇ ਅਰਦਾਸ ਦਾ ਮਤਲਬ ਡਿਮਾਂਡ ਰੱਖ ਲਿਆ।
ਤੁਸੀਂ ਕਦੀ ਨੋਟ ਕਰਿਓ, ਸਾਰੀ ਅਰਦਾਸ ਆਪਾਂ ਧਿਆਨ ਨਾਲ ਨਹੀਂ ਸੁਣਦੇ।
ਕਦੀ ਨੋਟ ਕਰਿਓ, ਸਾਰੀ ਅਰਦਾਸ ਆਪਾਂ ਧਿਆਨ ਨਾਲ ਨਹੀਂ ਸੁਣਦੇ, ਜਦੋਂ ਸਾਡਾ ਨਾਮ ਆਉਂਦਾ ਨਾ ਉਦੋਂ ਅਸੀਂ ਧਿਆਨ ਨਾਲ ਸੁਣਦੇ, ਕਿਉਂਕਿ ਸਾਨੂੰ ਲੱਗਦਾ ਵੀ ਸ਼ਾਇਦ ਅਰਦਾਸ ਹੈ ਹੀ ਇਹ ਹੈ।
ਜਦੋਂ ਸਾਡਾ ਨਾਮ ਆਉਂਦਾ ਨਾ, ਉਦੋਂ ਅਸੀਂ ਧਿਆਨ ਨਾਲ ਸੁਣਦੇ ਹਾਂ, ਕਿਉਂਕਿ ਸਾਨੂੰ ਲੱਗਦਾ ਵੀ ਸ਼ਾਇਦ ਅਰਦਾਸ ਹੈ ਹੀ ਇਹ ਹੈ। ਹਾਲਾਂਕਿ ਉਹ ਅਰਦਾਸ ਨਹੀਂ ਹੈ, ਅਰਦਾਸ ਤਾਂ ਬੜੀ ਪਿੱਛੋਂ ਸ਼ੁਰੂ ਹੋਈ ਹੈ।
ਹਾਲਾਂਕਿ ਉਹ ਅਰਦਾਸ ਨਹੀਂ ਹੈ, ਅਰਦਾਸ ਤਾਂ ਬੜੀ ਪਿੱਛੋਂ ਸ਼ੁਰੂ ਹੋਈ ਹੈ।
ਹੁਣ ਜਦੋਂ ਨਾਮ ਆਉਂਦਾ ਹੈ ਨਾ, ਉਹ ਬੜੀ ਕਾਮਨ ਜਿਹੀ ਗੱਲ ਹੈ, ਉਹਦੇ ਤੇ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ ਹੁੰਦੀ।
ਜਦੋਂ ਨਾਮ ਆਉਂਦਾ ਹੈ ਨਾ, ਉਹ ਬੜੀ ਕਾਮਨ ਜਿਹੀ ਗੱਲ ਹੈ, ਉਹਦੇ ਤੇ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ ਹੁੰਦੀ।
ਅਸੀਂ ਸੁਣਨ ਬੈਠੇ ਹਾਂ ਅਰਦਾਸ, ਸੁਣਨ ਖੜੇ ਹੋਏ ਹਾਂ ਅਰਦਾਸ, ਔਰ ਅਰਦਾਸ ਖੜੇ ਹੋ ਕੇ ਕੀਤੀ ਜਾਂਦੀ ਹੈ।
ਸੁਣਨ ਬੈਠੇ ਹਾਂ ਅਰਦਾਸ, ਖੜੇ ਹੋਏ ਹਾਂ ਅਰਦਾਸ, ਅਰਦਾਸ ਖੜੇ ਹੋ ਕੇ ਕੀਤੀ ਜਾਂਦੀ ਹੈ।
ਵੈਸੇ ਅਰਦਾਸ ਵਿੱਚ ਖੜੇ ਹੋਣ ਦਾ ਵੀ ਤਰੀਕਾ ਹੈ।
ਵੈਸੇ ਅਰਦਾਸ ਵਿੱਚ ਖੜੇ ਹੋਣ ਦਾ ਵੀ ਤਰੀਕਾ ਹੈ।
ਹੱਥ ਤੁਹਾਡੇ ਬਿਲਕੁਲ ਜੁੜੇ ਹੋਣੇ ਚਾਹੀਦੇ ਆ ਔਰ ਅੱਡੀਆਂ ਜੁੜੀਆਂ ਹੋਣੀਆਂ ਚਾਹੀਦੀਆਂ।
ਹੱਥ ਤੁਹਾਡੇ ਬਿਲਕੁਲ ਜੁੜੇ ਹੋਣੇ ਚਾਹੀਦੇ ਆ ਔਰ ਅੱਡੀਆਂ ਜੁੜੀਆਂ ਹੋਣੀਆਂ ਚਾਹੀਦੀਆਂ।
ਤੁਸੀਂ ਪੂਰੇ ਸਾਵਧਾਨ ਹੋ ਕੇ ਅਰਦਾਸ 'ਚ ਖਲੋਣਾ।
ਪੂਰੇ ਸਾਵਧਾਨ ਹੋ ਕੇ ਅਰਦਾਸ 'ਚ ਖਲੋਣਾ।
ਇਹ ਨਹੀਂ ਵੀ ਕਿਸੇ ਨੇ ਹੱਥ ਕਿਤੇ ਕੀਤੇ ਹੋਣ, ਕਿਸੇ ਨੇ ਕਿਤੇ ਕੀਤੇ, ਸਾਰਿਆਂ ਦੇ ਇੱਕੋ ਜਿਹੇ ਹੱਥ ਜੁੜੇ ਹੋਣੇ ਚਾਹੀਦੇ ਆ।
ਇਹ ਨਹੀਂ ਵੀ ਕਿਸੇ ਨੇ ਹੱਥ ਕਿਤੇ ਕੀਤੇ ਹੋਣ, ਕਿਸੇ ਨੇ ਕਿਤੇ ਕੀਤੇ, ਸਾਰਿਆਂ ਦੇ ਇੱਕੋ ਜਿਹੇ ਹੱਥ ਜੁੜੇ ਹੋਣੇ ਚਾਹੀਦੇ।
ਜੁੜੇ ਹੋਏ ਦਾ ਮਤਲਬ ਹੱਥ ਇੰਜ ਜੁੜੇ ਹੋਣੇ ਚਾਹੀਦੇ ਸਾਡੇ।
ਜੁੜੇ ਹੋਏ ਦਾ ਮਤਲਬ ਹੱਥ ਇੰਜ ਜੁੜੇ ਹੋਣੇ ਚਾਹੀਦੇ ਸਾਡੇ।
ਔਰ ਤੁਸੀਂ ਨੋਟ ਕਰਿਓ, ਆਪਾਂ ਅਰਦਾਸ 'ਚ ਹੱਥ ਏਦਾਂ ਨਹੀਂ ਜੋੜਦੇ।
ਕਰਿਓ, ਆਪਾਂ ਅਰਦਾਸ 'ਚ ਹੱਥ ਏਦਾਂ ਨਹੀਂ ਜੋੜਦੇ।
ਅਸੀਂ ਸਾਰੇ ਆਪਣੇ ਆਪਣੇ ਢੰਗ ਨਾਲ, ਕੋਈ ਕਿਸੇ ਤਰ੍ਹਾਂ ਖੜਾ ਹੁੰਦਾ, ਕੋਈ ਕਿਸੇ ਤਰ੍ਹਾਂ ਖੜਾ ਹੁੰਦਾ।
ਸਾਰੇ ਆਪਣੇ ਆਪਣੇ ਢੰਗ ਨਾਲ ਖੜਾ ਹੁੰਦਾ, ਕੋਈ ਕਿਸੇ ਤਰ੍ਹਾਂ ਖੜਾ ਹੁੰਦਾ।
ਔਰ ਇੱਦਾਂ ਹੱਥ ਜੋੜ ਕੇ ਜਦੋਂ ਤੁਸੀਂ ਖੜੇ ਹੁੰਨੇ ਆ ਔਰ ਪੈਰਾਂ ਦੀਆਂ ਅੱਡੀਆਂ ਜੋੜ ਕੇ ਸਾਵਧਾਨ, ਜਿਹੜੇ ਬੱਚੇ ਆ ਉਹਨਾਂ ਨੂੰ ਪਤਾ ਜਦੋਂ ਪ੍ਰੇਅਰ ਹੁੰਦੀ ਹੈ ਸਾਡੀ ਤੇ ਸਾਨੂੰ ਸਾਵਧਾਨ ਵਿਸ਼ਰਾਮ ਕਰਾਉਂਦੇ ਆ ਉੱਥੇ।
ਔਰ ਇੱਦਾਂ ਹੱਥ ਜੋੜ ਕੇ ਜਦੋਂ ਤੁਸੀਂ ਖੜੇ ਹੁੰਦੇ ਆ, ਪੈਰਾਂ ਦੀਆਂ ਅੱਡੀਆਂ ਜੋੜ ਕੇ ਸਾਵਧਾਨ, ਬੱਚਿਆਂ ਨੂੰ ਪਤਾ ਜਦੋਂ ਪ੍ਰੇਅਰ ਹੁੰਦੀ ਹੈ ਸਾਡੀ ਤੇ ਸਾਨੂੰ ਸਾਵਧਾਨ ਵਿਸ਼ਰਾਮ ਕਰਾਉਂਦੇ ਆ।
ਤੇ ਸਾਵਧਾਨ ਹੋ ਕੇ ਅਰਦਾਸ ਕਰਨਾ ਮਤਲਬ ਤੁਸੀਂ ਅਲਰਟ ਹੋਣਾ ਹੈ।
ਸਾਵਧਾਨ ਹੋ ਕੇ ਅਰਦਾਸ ਕਰਨਾ ਮਤਲਬ ਤੁਸੀਂ ਅਲਰਟ ਹੋਣਾ ਹੈ।
ਹੁਣ ਖੈਰ ਗੱਲ ਨੂੰ ਮੈਂ ਲਾਗੇ ਰੱਖਦਾ, ਅਰਦਾਸ ਦੇ ਬੋਲ ਸੁਣਨੇ ਨੇ।
ਖੈਰ ਗੱਲ ਨੂੰ ਮੈਂ ਲਾਗੇ ਰੱਖਦਾ, ਅਰਦਾਸ ਦੇ ਬੋਲ ਸੁਣਨੇ ਨੇ ਬੋਲ ਪਤਾ ਕੀ ਨੇ ਅਰਦਾਸ ਦੇ?
ਤੇ ਬੋਲ ਪਤਾ ਕੀ ਨੇ ਅਰਦਾਸ ਦੇ? ਹੁਣ ਵੇਖਿਓ,
ਹੁਣ ਵੇਖਿਓ,
ਹਾਲਾਂਕਿ ਸਾਰੇ ਪਹਿਰੇ ਬੜੇ ਕਮਾਲ ਦੇ ਆ।
ਸਾਰੇ ਪਹਿਰੇ ਬੜੇ ਕਮਾਲ ਦੇ ਆ।
ਸਭ ਤੋਂ ਪਹਿਲਾ ਪੈਰਾ, ਦੂਜਾ ਪੈਰਾ, ਤੀਜਾ ਪੈਰਾ, ਉਹਦੇ 'ਚ ਇੱਕ ਪਹਿਰਾ ਆ, ਜਿੰਨਾ ਸਿੰਘਾਂ ਸਿੰਘਣੀਆਂ ਨੇ,
ਸਭ ਤੋਂ ਪਹਿਲਾ ਪੈਰਾ, ਦੂਜਾ ਪੈਰਾ, ਤੀਜਾ ਪੈਰਾ, ਉਹ ਇੱਕ ਪਹਿਰਾ ਆ। ਜਿੰਨਾ ਸਿੰਘਾਂ ਸਿੰਘਣੀਆਂ ਨੇ,
ਜਿੰਨਾ ਸਿੰਘਾਂ ਸਿੰਘਣੀਆਂ ਨੇ,
ਜਿੰਨਾ ਸਿੰਘਾਂ ਸਿੰਘਣੀਆਂ ਨੇ,
ਇਹਦਾ ਮਤਲਬ ਅਸੀਂ ਰੋਜ਼ ਯਾਦ ਉਹਨਾਂ ਨੂੰ ਕਰ ਰਹੇ ਹਾਂ ਜਿਨ੍ਹਾਂ ਨੇ ਧਰਮ ਲਈ ਸਿਰ ਦਿੱਤਾ ਹੈ ਰੋਜ਼।
ਇਹਦਾ ਮਤਲਬ ਅਸੀਂ ਰੋਜ਼ ਯਾਦ ਉਹਨਾਂ ਨੂੰ ਕਰ ਰਹੇ ਹਾਂ ਜਿਨ੍ਹਾਂ ਨੇ ਧਰਮ ਲਈ ਸਿਰ ਦਿੱਤਾ ਹੈ ਰੋਜ਼।
ਅੱਛਾ ਵੇਖੋ ਗੱਲ ਕਿੱਡੀ ਕਮਾਲ ਦੀ ਹੈ।
ਅੱਛਾ ਵੇਖੋ ਗੱਲ ਕਿੱਡੀ ਕਮਾਲ ਦੀ ਹੈ।
ਇਹ ਨਹੀਂ ਵੀ ਕਦੋਂ ਦਿੱਤੇ ਜਾਂ ਕਿਹੜੀ ਜਥੇਬੰਦੀ ਨੇ ਦਿੱਤੇ, ਇਹ ਨਹੀਂ ਫਰਕ ਪੈਂਦਾ।
ਇਹ ਨਹੀਂ ਵੀ ਕਦੋਂ ਦਿੱਤੇ ਜਾਂ ਕਿਹੜੀ ਜਥੇਬੰਦੀ ਨੇ ਦਿੱਤੇ, ਇਹ ਨਹੀਂ ਫਰਕ ਪੈਂਦਾ।
ਅੱਜ ਨਾ ਜਥੇਬੰਦੀਆਂ ਦਾ ਹੋ ਗਿਆ, ਸਾਡੀ ਜਥੇਬੰਦੀ ਨੇ ਸਿਰ ਜ਼ਿਆਦਾ ਦਿੱਤੇ ਨੇ।
ਅੱਜ ਨਾ ਜਥੇਬੰਦੀਆਂ ਦਾ ਹੋ ਗਿਆ, ਸਾਡੀ ਜਥੇਬੰਦੀ ਨੇ ਸਿਰ ਜ਼ਿਆਦਾ ਦਿੱਤੇ ਨੇ।
ਦੂਜਾ ਕਹਿੰਦਾ ਸਾਡੀ ਜਥੇਬੰਦੀ ਦੇ ਸ਼ਹੀਦ ਜ਼ਿਆਦਾ ਨੇ।
ਦੂਜਾ ਕਹਿੰਦਾ ਸਾਡੀ ਜਥੇਬੰਦੀ ਦੇ ਸ਼ਹੀਦ ਜ਼ਿਆਦਾ ਨੇ।
ਦੂਜਾ ਕਹਿੰਦਾ ਵੱਡੇ ਸ਼ਹੀਦ ਸਾਡੀ ਜਥੇਬੰਦੀ 'ਚ ਹੋਏ ਆ।
ਦੂਜਾ ਕਹਿੰਦਾ ਵੱਡੇ ਸ਼ਹੀਦ ਸਾਡੀ ਜਥੇਬੰਦੀ 'ਚ ਹੋਏ ਆ।
ਸ਼ਹੀਦ ਵੱਡੇ ਛੋਟੇ, ਗੱਜ ਕੇ ਬੋਲੋ, ਸ਼ਹੀਦ ਵੱਡੇ ਛੋਟੇ
ਸ਼ਹੀਦ ਵੱਡੇ ਛੋਟੇ, ਗੱਜ ਕੇ ਬੋਲੋ, ਸ਼ਹੀਦ ਵੱਡੇ ਛੋਟੇ
ਤੇ ਸ਼ਹੀਦ ਕਿਸੇ ਦੇ ਵੀ ਨਹੀਂ ਹੁੰਦੇ।
ਕਿਸੇ ਦੇ ਵੀ ਨਹੀਂ ਹੁੰਦੇ।
ਇੱਕ ਦਿਮਾਗ 'ਚ ਬਿਠਾਇਓ ਗੱਲ, ਸ਼ਹੀਦ ਬੰਦੇ ਦਾ ਨਹੀਂ ਹੁੰਦਾ।
ਬਿਠਾਇਓ ਗੱਲ, ਸ਼ਹੀਦ ਬੰਦੇ ਦਾ ਨਹੀਂ ਹੁੰਦਾ, ਜਿਹੜਾ ਬੰਦੇ ਦਾ ਹੁੰਦਾ ਹੈ ਉਹ ਕਤਲ ਤੇ ਕਾਤਲ ਹੁੰਦਾ ਹੈ, ਸ਼ਹੀਦ ਨਹੀਂ ਹੁੰਦਾ ਉਹ।
ਜਿਹੜਾ ਬੰਦੇ ਦਾ ਹੁੰਦਾ ਹੈ ਉਹ ਕਤਲ ਤੇ ਕਾਤਲ ਹੁੰਦਾ ਹੈ, ਸ਼ਹੀਦ ਨਹੀਂ ਹੁੰਦਾ ਉਹ। ਸ਼ਹੀਦ ਬਹੁਤ ਵੱਡੀ ਪਰਿਭਾਸ਼ਾ ਹੈ।
ਸ਼ਹੀਦ ਬਹੁਤ ਵੱਡੀ ਪਰਿਭਾਸ਼ਾ ਹੈ।
ਹੁਣ ਜਿਹੜਾ ਸ਼ਹੀਦ ਹੋ ਗਿਆ ਨਾ, ਉਹ ਮਜ਼ਹਬ, ਕੌਮ, ਹੱਦ ਬੰਦੀਆਂ ਤੋਂ ਉੱਪਰ ਉੱਠ ਜਾਂਦਾ।
ਹੁਣ ਜਿਹੜਾ ਸ਼ਹੀਦ ਹੋ ਗਿਆ ਨਾ, ਉਹ ਮਜ਼ਹਬ, ਕੌਮ, ਹੱਦ ਬੰਦੀਆਂ ਤੋਂ ਉੱਪਰ ਉੱਠ ਜਾਂਦਾ।
ਸਟੇਟ ਦੇ ਲੈਵਲ ਤੇ ਵੀ ਨਹੀਂ ਹੁੰਦਾ ਸ਼ਹੀਦ, ਸ਼ਹੀਦ ਵਰਲਡ ਲੈਵਲ ਤੇ ਹੁੰਦਾ।
ਸਟੇਟ ਦੇ ਲੈਵਲ ਤੇ ਵੀ ਨਹੀਂ ਹੁੰਦਾ ਸ਼ਹੀਦ, ਸ਼ਹੀਦ ਵਰਲਡ ਲੈਵਲ ਤੇ ਹੁੰਦਾ।
ਹੁਣ ਇਹਨੂੰ ਸਮਝਿਓ ਬਾਅਦ 'ਚ, ਕਿਉਂਕਿ ਅੱਜ ਨਹੀਂ ਮੇਰੇ ਕੋਲ ਟਾਈਮ ਵੀ ਇਹਨੂੰ ਮੈਂ ਡਿਟੇਲ 'ਚ ਜਾਵਾਂ ਵੀ ਸ਼ਹੀਦ ਦਾ ਫਿਰ ਪੂਰਾ ਕਨਸੈਪਟ ਕੀ ਹੈ।
ਸਮਝਿਓ ਬਾਅਦ 'ਚ, ਕਿਉਂਕਿ ਅੱਜ ਨਹੀਂ ਮੇਰੇ ਕੋਲ ਟਾਈਮ ਤੇ ਮੈਂ ਡਿਟੇਲ 'ਚ ਜਾਵਾਂ ਵੀ ਸ਼ਹੀਦ ਦਾ ਫਿਰ ਪੂਰਾ ਕਨਸੈਪਟ ਕੀ ਹੈ।
ਮੈਂ ਤਾਂ ਸਿਰਫ ਇਹ ਦੱਸਣਾ ਚਾਹੁੰਦਾ ਵੀ ਜਥੇਬੰਦੀਆਂ ਦੇ ਤੇ ਇਲਾਕਿਆਂ ਦੇ ਸ਼ਹੀਦ ਨਹੀਂ ਹੁੰਦੇ, ਸ਼ਹੀਦ ਪੂਰੀ ਦੁਨੀਆ ਦੇ ਹੁੰਦੇ ਆ।
ਮੈਂ ਤਾਂ ਸਿਰਫ ਇਹ ਦੱਸਣਾ ਚਾਹੁੰਦਾ ਵੀ ਜਥੇਬੰਦੀਆਂ ਦੇ ਤੇ ਇਲਾਕਿਆਂ ਦੇ ਸ਼ਹੀਦ ਨਹੀਂ ਹੁੰਦੇ, ਸ਼ਹੀਦ ਪੂਰੀ ਦੁਨੀਆ ਦੇ ਹੁੰਦੇ।
ਜੇ ਕਰਤਾਰ ਸਿੰਘ ਸਰਾਭਾ ਸ਼ਹੀਦ ਹੈ ਨਾ, ਤੇ ਪੂਰੀ ਦੁਨੀਆ ਦਾ ਸ਼ਹੀਦ ਹੈ, ਕੁੱਲ ਸੰਸਾਰ ਲਈ ਸ਼ਹੀਦ ਹੈ ਉਹ।
ਜੇ ਕਰਤਾਰ ਸਿੰਘ ਸਰਾਭਾ ਸ਼ਹੀਦ ਹੈ ਨਾ, ਤੇ ਪੂਰੀ ਦੁਨੀਆ ਦਾ ਸ਼ਹੀਦ ਹੈ, ਕੁੱਲ ਸੰਸਾਰ ਲਈ ਸ਼ਹੀਦ ਹੈ ਉਹ।
ਜੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ ਤੇ ਇਕੱਲੇ ਪੰਜਾਬ ਲਈ ਨਹੀਂ ਹੋਏ, ਇਕੱਲੇ ਭਾਰਤ ਲਈ ਨਹੀਂ ਹੋਏ, ਕੁੱਲ ਦੁਨੀਆ ਲਈ ਸ਼ਹੀਦ ਹੋਏ ਨੇ।
ਜੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ ਤੇ ਇਕੱਲੇ ਪੰਜਾਬ ਲਈ ਨਹੀਂ ਹੋਏ, ਇਕੱਲੇ ਭਾਰਤ ਲਈ ਨਹੀਂ ਹੋਏ, ਕੁੱਲ ਦੁਨੀਆ ਲਈ ਸ਼ਹੀਦ ਹੋਏ ਨੇ।
ਯਾਦ ਰੱਖਿਓ, ਜੇ ਪੰਜਾਬ ਲਈ ਸ਼ਹੀਦ ਤੇ ਬਹੁਤ ਛੋਟੇ ਰਹਿ ਜਾਣੇ ਸ਼ਹੀਦ ਫਿਰ।
ਯਾਦ ਰੱਖਿਓ, ਜੇ ਪੰਜਾਬ ਲਈ ਸ਼ਹੀਦ ਤੇ ਬਹੁਤ ਛੋਟੇ ਰਹਿ ਜਾਣੇ ਸ਼ਹੀਦ ਫਿਰ।
ਜਿੱਦਣ ਕੁੱਲ ਸੰਸਾਰ ਦੇ ਲੋਕ ਸ਼ਹੀਦੀ ਦੀ ਗਾਥਾ ਸਮਝਣਗੇ, ਉਦਣ ਉਹ ਕਹਿਣਗੇ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ, ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਭਾਈ ਤਾਰੂ ਸਿੰਘ ਜੀ, ਇਹ ਸਾਰੇ ਬੰਦੇ ਦੁਨੀਆ ਲਈ ਸ਼ਹੀਦ ਹੋਏ ਨੇ।
ਜਿੱਦਣ ਕੁੱਲ ਸੰਸਾਰ ਦੇ ਲੋਕ ਸ਼ਹੀਦੀ ਦੀ ਗਾਥਾ ਸਮਝਣਗੇ, ਉਦੋਂ ਉਹ ਕਹਿਣਗੇ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ, ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਭਾਈ ਤਾਰੂ ਸਿੰਘ ਜੀ, ਇਹ ਸਾਰੇ ਬੰਦੇ ਦੁਨੀਆ ਲਈ ਸ਼ਹੀਦ ਹੋਏ ਨੇ।
ਭਾਈ ਤਾਰੂ ਸਿੰਘ ਦੀ ਸ਼ਹੀਦੀ ਦੀ ਵਜ੍ਹਾ ਕੀ ਹੈ?
ਭਾਈ ਤਾਰੂ ਸਿੰਘ ਦੀ ਸ਼ਹੀਦੀ ਦੀ ਵਜ੍ਹਾ ਕੀ ਹੈ?
ਤੁਸੀਂ ਧਿਆਨ ਨਾਲ ਪੜ੍ਹ ਕੇ ਵੇਖੋ, ਕਿਉਂਕਿ ਸਾਨੂੰ ਦੱਸਿਆ ਹੀ ਨਹੀਂ ਜਾ ਰਿਹਾ ਤਾਰੂ ਸਿੰਘ ਬਾਰੇ।
ਧਿਆਨ ਨਾਲ ਪੜ੍ਹ ਕੇ ਵੇਖੋ, ਸਾਨੂੰ ਦੱਸਿਆ ਹੀ ਨਹੀਂ ਜਾ ਰਿਹਾ ਤਾਰੂ ਸਿੰਘ ਬਾਰੇ।
ਸਾਨੂੰ ਪੰਜਾਬ ਦੇ ਹੀਰੋ ਰਾਂਝੇ, ਮਿਰਜੇ, ਸਾਹਿਬਾਂ, ਸੱਸੀ ਪੁੰਨੂ ਦੱਸੇ ਜਾ ਰਹੇ ਆ।
ਪੰਜਾਬ ਦੇ ਹੀਰੋ ਰਾਂਝੇ, ਮਿਰਜ਼ੇ, ਸਾਹਿਬਾਂ, ਸੱਸੀ ਪੁੰਨੂ ਦੱਸੇ ਜਾ ਰਹੇ ਆ।
ਇੱਥੇ ਮੇਰੀਆਂ ਭੈਣਾਂ ਜਾਂ ਪਲੱਸ 2 ਵਾਲੇ ਬੱਚੇ ਬੈਠੇ ਹੋਣਾ, ਪੁੱਛ ਕੇ ਵੇਖਿਓ ਇਹਨਾਂ ਦੀ ਪਲੱਸ 2 ਦੀ ਇੱਕ ਜਿਹੜੀ ਇਲੈਕਟਿਵ ਪੰਜਾਬੀ, ਉਹਦੇ ਵਿੱਚ ਜਿਹੜੇ ਪੰਜਾਬ ਦਾ ਵਿਰਸਾ ਦੱਸਿਆ ਜਾ ਰਿਹਾ, ਕਿਹਨਾਂ ਨੂੰ ਦੱਸਿਆ ਜਾ ਰਿਹਾ?
ਮੇਰੀਆਂ ਭੈਣਾਂ ਜਾਂ ਪਲੱਸ 2 ਵਾਲੇ ਬੱਚੇ ਬੈਠੇ ਹੋਣਾ, ਪਲੱਸ 2 ਦੀ ਜਿਹੜੀ ਪੰਜਾਬੀ, ਉਹਦੇ ਵਿੱਚ ਜਿਹੜੇ ਪੰਜਾਬ ਦਾ ਵਿਰਸਾ ਦੱਸਿਆ ਜਾ ਰਿਹਾ, ਕਿਹਨਾਂ ਨੂੰ ਦੱਸਿਆ ਜਾ ਰਿਹਾ?
ਪੰਜਾਬ ਦੇ ਵਿਰਸੇ 'ਚ ਤਾਰੂ ਸਿੰਘ ਆਉਂਦਾ ਹੀ ਨਹੀਂ, ਮਾਤਾ ਭਾਗ ਕੌਰ ਆਉਂਦੀ ਨਹੀਂ, ਮਾਤਾ ਗੁਜਰ ਕੌਰ ਜੀ ਆਉਂਦੇ ਨਹੀਂ, ਬੀਬੀ ਭਾਨੀ ਜੀ ਆਉਂਦੇ ਹੀ ਨਹੀਂ।
ਪੰਜਾਬ ਦੇ ਭਾਗ ਕੌਰ ਆਉਂਦੀ ਨਹੀਂ, ਮਾਤਾ ਗੁਜਰ ਕੌਰ ਜੀ ਆਉਂਦੇ ਨਹੀਂ, ਬੀਬੀ ਭਾਨੀ ਜੀ ਆਉਂਦੇ ਹੀ ਨਹੀਂ।
ਗੁਲਾਬ ਕੌਰ ਦਾ ਨਾਮ ਸ਼ਾਇਦ ਤੁਹਾਡੇ ਚੋਂ ਕਿਸੇ ਨੇ ਪਹਿਲੀ ਵਾਰ ਅੱਜ ਸੁਣ ਰਹੇ ਹੋ ਵੀ ਗੁਲਾਬ ਕੌਰ ਦਾ ਨਾਮ ਵੀ ਕਿਸੇ ਨੂੰ ਪਤਾ ਹੋਵੇ, ਔਰ ਪੰਜਾਬ ਦੇ ਜਰਰੇ ਜਰਰੇ 'ਚ ਗੁਲਾਬ ਕੌਰ ਦਾ ਪਤਾ ਹੋਣਾ ਚਾਹੀਦਾ।
ਗੁਲਾਬ ਕੌਰ ਦਾ ਨਾਮ ਸ਼ਾਇਦ ਤੁਹਾਡੇ ਚੋਂ ਕਿਸੇ ਨੇ ਪਹਿਲੀ ਵਾਰ ਅੱਜ ਸੁਣ ਰਹੇ ਹੋ, ਗੁਲਾਬ ਕੌਰ ਦਾ ਨਾਮ ਵੀ ਕਿਸੇ ਨੂੰ ਪਤਾ ਹੋਵੇ, ਔਰ ਪੰਜਾਬ ਦੇ ਜਰਰੇ ਜਰਰੇ 'ਚ ਗੁਲਾਬ ਕੌਰ ਦਾ ਪਤਾ ਹੋਣਾ ਚਾਹੀਦਾ।
ਜਿਹੜੇ ਗਦਰੀ ਬਾਬਿਆਂ ਦੀ ਮੂਵਮੈਂਟ ਹੈ ਨਾ, ਉਹਦੇ 'ਚ ਗੁਲਾਬ ਕੌਰ ਭੈਣ ਇੱਕ ਸ਼ਹੀਦ ਹੋਈ ਹੈ।
ਜਿਹੜੇ ਗਦਰੀ ਬਾਬਿਆਂ ਦੀ ਮੂਵਮੈਂਟ ਹੈ ਨਾ, ਉਹਦੇ 'ਚ ਗੁਲਾਬ ਕੌਰ ਭੈਣ ਇੱਕ ਸ਼ਹੀਦ ਹੋਈ ਹੈ।
ਸੋ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਦਾ ਸੀ ਵੀ ਉਹ ਜਦੋਂ ਸ਼ਹੀਦ ਵੰਡੇ ਜਾਣਗੇ ਨਾ, ਫਿਰ ਓਨੇ ਹੀ ਲੋਕ ਯਾਦ ਕਰਨਗੇ ਉਹਨਾਂ ਨੂੰ, ਸਾਰੀ ਦੁਨੀਆ ਯਾਦ ਨਹੀਂ ਕਰੂਗੀ।
ਸੋ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਦਾ ਸੀ ਵੀ ਉਹ ਜਦੋਂ ਸ਼ਹੀਦ ਵੰਡੇ ਜਾਣਗੇ ਨਾ, ਫਿਰ ਉਨੇ ਹੀ ਲੋਕ ਯਾਦ ਕਰਨਗੇ ਉਹਨਾਂ ਨੂੰ, ਸਾਰੀ ਦੁਨੀਆ ਯਾਦ ਨਹੀਂ ਕਰੂਗੀ।
ਕਿਉਂਕਿ ਜਦੋਂ ਮੇਰਾ ਸ਼ਹੀਦ ਹੈ ਤੇ ਮੈਂ ਹੀ ਯਾਦ ਕਰਾਂਗਾ ਨਾ, ਤੁਸੀਂ ਕਿਉਂ ਯਾਦ ਕਰੋਗੇ ਫਿਰ?
ਕਿਉਂਕਿ ਜਦੋਂ ਮੇਰਾ ਸ਼ਹੀਦ ਹੈ ਤੇ ਮੈਂ ਹੀ ਯਾਦ ਕਰਾਂਗਾ, ਤੁਸੀਂ ਕਿਉਂ ਯਾਦ ਕਰੋਗੇ ਫਿਰ?
ਮੰਨ ਲਓ ਵੀ ਮੇਰੀ ਇੱਕ ਜਥੇਬੰਦੀ ਆ ਔਰ ਮੈਂ ਕਹਿੰਦਾ ਮੇਰੀ ਜਥੇਬੰਦੀ ਦੇ ਸ਼ਹੀਦ ਤੇ ਤੁਹਾਡੀ ਜਥੇਬੰਦੀ ਹੋਰ ਹੈ, ਫਿਰ ਤੁਸੀਂ ਮੇਰੇ ਜਥੇਬੰਦੀ ਵਾਲੀ ਦੇ ਸ਼ਹੀਦਾਂ ਨੂੰ ਕਿਉਂ ਯਾਦ ਕਰੋਗੇ?
ਮੰਨ ਲਓ ਵੀ ਮੇਰੀ ਇੱਕ ਜਥੇਬੰਦੀ ਆ ਔਰ ਮੈਂ ਕਹਿੰਦਾ ਮੇਰੀ ਜਥੇਬੰਦੀ ਦੇ ਸ਼ਹੀਦ, ਤੁਹਾਡੀ ਜਥੇਬੰਦੀ ਹੋਰ ਹੈ, ਫਿਰ ਤੁਸੀਂ ਮੇਰੇ ਜਥੇਬੰਦੀ ਵਾਲੀ ਦੇ ਸ਼ਹੀਦਾਂ ਨੂੰ ਕਿਉਂ ਯਾਦ ਕਰੋਗੇ?
ਤੋ ਖੈਰ ਗੱਲ ਅੱਗੇ ਰੱਖਣੀ ਚਾਹੁੰਦਾ ਮੈਂ, ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ,
ਖੈਰ ਗੱਲ ਅੱਗੇ ਰੱਖਣੀ ਚਾਹੁੰਦਾ ਮੈਂ, ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ,
ਭਾਵੇਂ ਕੋਈ ਕੱਲ ਸ਼ਹੀਦ ਹੋਇਆ ਹੋਵੇ ਤੇ ਭਾਵੇਂ ਕੋਈ 500 ਸਾਲ ਪਹਿਲਾਂ ਸ਼ਹੀਦ ਹੋਇਆ ਹੋਵੇ, ਅਸੀਂ ਅਰਦਾਸ ਵਿੱਚ ਸਾਰਿਆਂ ਨੂੰ ਸਿਮਲਰ ਯਾਦ ਕਰਦੇ।
ਭਾਵੇਂ ਕੋਈ ਕੱਲ੍ਹ ਸ਼ਹੀਦ ਹੋਇਆ ਹੋਵੇ ਤੇ ਭਾਵੇਂ ਕੋਈ 500 ਸਾਲ ਪਹਿਲਾਂ ਸ਼ਹੀਦ ਹੋਇਆ ਹੋਵੇ, ਅਸੀਂ ਅਰਦਾਸ ਵਿੱਚ ਸਾਰਿਆਂ ਨੂੰ ਸਿਮਲਰ ਯਾਦ ਕਰਦੇ।
ਇਹ ਕਹਿਣ ਦੀ ਲੋੜ ਨਹੀਂ ਹੈ ਵੀ ਮੌਜੂਦਾ ਤੇ ਪੁਰਾਤਨ।
ਇਹ ਕਹਿਣ ਦੀ ਲੋੜ ਨਹੀਂ ਹੈ ਵੀ ਮੌਜੂਦਾ ਤੇ ਪੁਰਾਤਨ।
ਜਦੋਂ ਕਹਿਤਾ ਨਾ ਜਿੰਨਾ ਸਿੰਘਾਂ ਸਿੰਘਣੀਆਂ ਨੇ,
ਜਦੋਂ ਕਹਿਤਾ ਨਾ ਜਿੰਨਾ ਸਿੰਘਾਂ ਸਿੰਘਣੀਆਂ ਨੇ,
ਵੇਖੋ ਕਿੰਨੀ ਕਮਾਲ ਦੀ ਗੱਲ ਹੈ ਵੀ ਪਹਿਰਾ ਲਿਖਣ ਲੱਗਿਆ ਨੇ ਕਿੰਨੀ ਗਜ਼ਬ, ਕਿੰਨਾ ਦਿਮਾਗ ਲਾਇਆ ਹੋਣਾ।
ਕਮਾਲ ਦੀ ਗੱਲ ਹੈ ਵੀ ਪਹਿਰਾ ਲਿਖਣ ਲੱਗਿਆ ਨੇ ਕਿੰਨੀ ਗਜ਼ਬ, ਕਿੰਨਾ ਦਿਮਾਗ ਲਾਇਆ ਹੋਣਾ।
ਜਿੰਨਾ ਸਿੰਘਾਂ ਤੇ ਨਾਲ ਸ਼ਬਦ ਸਿੰਘਣੀਆਂ ਵੀ ਵਰਤਿਆ, ਇਹ ਨਹੀਂ ਕਿਹਾ ਵੀ ਵੀਰ ਸ਼ਹੀਦ ਨੇ, ਭੈਣਾਂ ਸ਼ਹੀਦ ਵੀ ਨਾਲ ਹੀ ਨੇ, ਤੇ ਬਰਾਬਰ ਹੀ ਸਿਮਲਰ ਨਾਮ ਹੈ ਉਹਨਾਂ ਦਾ।
ਜਿੰਨਾ ਸਿੰਘਾਂ ਦੇ ਨਾਲ ਸ਼ਬਦ ਸਿੰਘਣੀਆਂ ਵੀ ਵਰਤਿਆ। ਇਹ ਨਹੀਂ ਕਿਹਾ ਵੀ ਵੀਰ ਸ਼ਹੀਦ ਨੇ, ਭੈਣਾਂ ਸ਼ਹੀਦ ਵੀ ਨਾਲ ਹੀ ਨੇ, ਤੇ ਬਰਾਬਰ ਹੀ ਸਿਮਲਰ ਨਾਮ ਹੈ ਉਹਨਾਂ ਦਾ।
ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਅੱਗੇ ਕੀ ਹੈ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ।
ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਅੱਗੇ ਕੀ ਹੈ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ।
ਇਹਦੇ ਤੋਂ ਵੱਡਾ ਦੁਨੀਆ 'ਚ ਕੋਈ ਦੁੱਖ ਹੁੰਦਾ ਵੀ ਕਿਸੇ ਨੂੰ ਚਰਖੜੀ ਤੇ ਚੜਾ ਦਿਓ ਜੀਂਦੇ ਨੂੰ ਤੇ ਤਨ ਆਰੇ ਨਾਲ ਚੀਰ ਦੋ?
ਇਹਦੇ ਤੋਂ ਵੱਡਾ ਦੁਨੀਆ 'ਚ ਕੋਈ ਦੁੱਖ ਹੁੰਦਾ ਵੀ ਕਿਸੇ ਨੂੰ ਚਰਖੜੀ ਤੇ ਚੜਾ ਦਿਓ ਆਰੇ ਨਾਲ ਚੀਰ ਦੋ।
ਇਹ ਤਾਂ ਲੱਕੜਾਂ ਤੇ ਆਰੇ ਨਾਲ ਚੀਰੀ ਦੀਆਂ ਵੇਖੀਆਂ ਅਸੀਂ, ਬੰਦੇ ਚੀਰੀ ਦੇ ਸਿੱਖ ਇਤਿਹਾਸ ਤੋਂ ਇਲਾਵਾ ਕਿਤੇ ਨਹੀਂ ਮਿਲਣਗੇ।
ਲੱਕੜਾਂ ਤੇ ਆਰੇ ਨਾਲ ਚੀਰੀ ਦੀਆਂ ਵੇਖੀਆਂ, ਅਸੀਂ ਬੰਦੇ ਚੀਰੀ ਦੇ ਇਲਾਵਾ ਕਿਤੇ ਨਹੀਂ ਮਿਲਣਗੇ।
ਪਰ ਅਸੀਂ ਦੱਸ ਹੀ ਨਹੀਂ ਸਕੇ ਲੋਕਾਂ ਨੂੰ।
ਪਰ ਅਸੀਂ ਦੱਸ ਨਹੀਂ ਸਕੇ ਲੋਕਾਂ ਨੂੰ।
ਅਸੀਂ ਦੱਸਣਾ ਸੀ ਵੀ ਮਤੀ ਦਾਸ ਕਿਉਂ ਸ਼ਹੀਦ ਹੋਇਆ ਸੀ।
ਅਸੀਂ ਦੱਸਣਾ ਸੀ ਵੀ ਮਤੀ ਦਾਸ ਕਿਉਂ ਸ਼ਹੀਦ ਹੋਇਆ।
ਅਸੀਂ ਕੁੱਲ ਦੁਨੀਆ ਨੂੰ ਦੱਸਣਾ ਸੀ ਵੀ ਭਾਈ ਤਾਰੂ ਸਿੰਘ ਦੀ ਸ਼ਹੀਦੀ ਕਿਉਂ ਹੋਈ ਹੈ,
ਕੁੱਲ ਦੁਨੀਆ ਨੂੰ ਦੱਸਣਾ ਸੀ ਵੀ ਭਾਈ ਤਾਰੂ ਸਿੰਘ ਦੀ ਸ਼ਹੀਦੀ ਕਿਉਂ ਹੋਈ,
ਪਰ ਗੱਲ ਪਤਾ ਅਸੀਂ ਆਪਣਿਆਂ ਨੂੰ ਵੀ ਨਹੀਂ ਦੱਸ ਸਕੇ।
ਗੱਲ ਪਤਾ ਅਸੀਂ ਆਪਣਿਆਂ ਨੂੰ ਵੀ ਨਹੀਂ ਦੱਸ ਸਕੇ।
ਆਰਿਆਂ ਨਾਲ ਤਨ ਚਿਰਵਾਏ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚਾੜੇ ਆਰਿਆਂ ਨਾਲ।
ਆਰਿਆਂ ਨਾਲ ਤਨ ਚਿਰਵਾਏ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚਾੜੇ ਆਰਿਆਂ ਨਾਲ।
ਪਰ ਕੀ ਨਹੀਂ ਕੀਤਾ?
ਪਰ ਕੀ ਨਹੀਂ ਕੀਤਾ?
ਅੱਗੇ ਪੜੋ ਹੁਣ, ਕੀ ਨਹੀਂ ਕੀਤਾ ਉਹਨਾਂ ਨੇ?
ਅੱਗੇ ਪੜੋ, ਕੀ ਨਹੀਂ ਕੀਤਾ ਉਹਨਾਂ ਨੇ?
ਨਹੀਂ, ਧਰਮ ਨਹੀਂ ਹਾਰਿਆ।
ਧਰਮ ਨਹੀਂ ਹਾਰਿਆ।
ਕੀ ਨਹੀਂ ਕੀਤਾ?
ਕੀ ਨਹੀਂ ਕੀਤਾ?
ਭਾਵੇਂ ਉਹਨਾਂ ਨੂੰ ਆਰਿਆਂ ਨਾਲ ਚੀਰਤਾ, ਭਾਵੇਂ ਉਹਨਾਂ ਨੂੰ ਚਰਖੜੀਆਂ ਤੇ ਚਾੜਤਾ, ਭਾਵੇਂ ਬੰਦ-ਬੰਦ ਇਦਾਂ ਨਿੱਕੇ ਨਿੱਕੇ ਟੁਕੜੇ ਕਰਤੇ ਉਹਨਾਂ ਦੇ, ਪਰ ਉਹਨਾਂ ਕੀ ਨਹੀਂ ਕੀਤਾ?
ਭਾਵੇਂ ਉਹਨਾਂ ਨੂੰ ਆਰਿਆਂ ਨਾਲ ਚੀਰਤਾ, ਭਾਵੇਂ ਉਹਨਾਂ ਨੂੰ ਚਰਖੜੀਆਂ ਤੇ ਚਾੜਤਾ, ਭਾਵੇਂ ਬੰਦ ਬੰਦ ਏਦਾਂ ਨਿੱਕੇ ਨਿੱਕੇ ਟੁਕੜੇ ਕਰਤੇ ਉਹਨਾਂ ਦੇ, ਪਰ ਉਹਨਾਂ ਕੀ ਨਹੀਂ ਕੀਤਾ?
ਧਰਮ ਨਹੀਂ ਹਾਰਿਆ।
ਧਰਮ ਨਹੀਂ ਹਾਰਿਆ।
ਹੁਣ ਇਹਦਾ ਮਤਲਬ ਹੈ ਵੀ ਅਰਦਾਸ ਵਿੱਚ ਖਲੋ ਕੇ ਇਹ ਗੱਲ ਯਾਦ ਰੱਖਣੀ ਸੀ ਆਪਾਂ,
ਹੁਣ ਇਹਦਾ ਮਤਲਬ ਹੈ ਕਿ ਅਰਦਾਸ ਵਿੱਚ ਖਲੋ ਕੇ ਇਹ ਗੱਲ ਯਾਦ ਰੱਖਣੀ ਸੀ ਆਪਾਂ,
ਤੇ ਆਪਾਂ ਅਰਦਾਸ ਸੁਣੀ ਨਹੀਂ ਧਿਆਨ ਨਾਲ।
ਆਪਾਂ ਅਰਦਾਸ ਸੁਣੀ ਨਹੀਂ ਧਿਆਨ ਨਾਲ।
ਅਸੀਂ ਵੇਖਿਆ ਵੀ ਮੇਰਾ ਨਾਮ ਕਿੱਥੇ ਆਉਣਾ ਹੈ।
ਅਸੀਂ ਵੇਖਿਆ ਵੀ ਮੇਰਾ ਨਾਮ ਕਿੱਥੇ ਆਉਣਾ ਹੈ।
ਤੋ ਅਰਦਾਸ ਡਿਮਾਂਡ ਨਹੀਂ ਹੁੰਦੀ।
ਅਰਦਾਸ ਡਿਮਾਂਡ ਨਹੀਂ ਹੁੰਦੀ।
ਇਹਨੂੰ ਸੌਖਾ ਹੋਰ ਸਮਝ ਲਓ, ਅਰਦਾਸ ਸਿੱਖ ਹਿਸਟਰੀ ਦਾ ਟ੍ਰੇਲਰ ਹੈ।
ਔਖਾ ਹੋਰ, ਅਰਦਾਸ ਸਿੱਖ ਟ੍ਰੇਲਰ ਹੈ।
ਅਰਦਾਸ ਕੀ ਹੈ?
ਅਰਦਾਸ ਕੀ ਹੈ?
ਸਿੱਖ ਹਿਸਟਰੀ ਦਾ ਟ੍ਰੇਲਰ।
ਸਿੱਖ ਹਿਸਟਰੀ ਦਾ ਟ੍ਰੇਲਰ।
ਟ੍ਰੇਲਰ ਫਿਲਮ ਨਹੀਂ ਹੁੰਦੀ।
ਟ੍ਰੇਲਰ ਫਿਲਮ ਨਹੀਂ ਹੁੰਦੀ।
ਟ੍ਰੇਲਰ ਦਾ ਮਤਲਬ ਹੁੰਦਾ ਤੁਹਾਨੂੰ ਸਿਰਫ ਵਿੱਚੋਂ ਵਿੱਚੋਂ ਨਾ ਘਟਨਾਵਾਂ ਦੱਸਣੀਆਂ ਹੁੰਦੀਆਂ, ਫਿਲਮ ਸਾਰੀ ਵੇਖਣੀ ਪੈਂਦੀ ਹੈ।
ਟ੍ਰੇਲਰ ਦਾ ਮਤਲਬ ਹੁੰਦਾ ਤੁਹਾਨੂੰ ਸਿਰਫ ਵਿੱਚੋਂ ਵਿੱਚੋਂ ਨਾ ਘਟਨਾਵਾਂ ਦੱਸਣੀਆਂ ਹੁੰਦੀਆਂ, ਫਿਲਮ ਸਾਰੀ ਵੇਖਣੀ ਪੈਂਦੀ ਹੈ।
ਇਹਦਾ ਮਤਲਬ ਜਦੋਂ ਤੁਸੀਂ ਅਰਦਾਸ ਸੁਣਦੇ ਨਾ, ਫਿਰ ਤੁਹਾਡਾ ਧਿਆਨ ਜਾਣਾ ਚਾਹੀਦਾ ਸੀ ਵੀ ਆਹ ਜਿਹੜੇ ਵਿੱਚੋਂ ਵਿੱਚੋਂ ਝਾਕੀਆਂ ਅਰਦਾਸ 'ਚ ਵਿਖਾਈਆਂ ਗਈਆਂ, ਅਸਲ ਕੀ ਹੈ।
ਇਹਦਾ ਮਤਲਬ ਜਦੋਂ ਤੁਸੀਂ ਅਰਦਾਸ ਸੁਣਦੇ ਨਾ, ਫਿਰ ਤੁਹਾਡਾ ਧਿਆਨ ਜਾਣਾ ਚਾਹੀਦਾ ਸੀ ਵੀ ਆਹ ਜਿਹੜੇ ਵਿੱਚੋਂ ਵਿੱਚੋਂ ਝਾਕੀਆਂ ਅਰਦਾਸ 'ਚ ਵਿਖਾਈਆਂ ਗਈਆਂ, ਅਸਲ ਕੀ ਹੈ।
ਪਰ ਗਏ ਨਹੀਂ ਅਸੀਂ, ਕਦੀ ਸੁਣੀ ਨਹੀਂ ਗੱਲ ਧਿਆਨ ਨਾਲ।
ਗਏ ਨਹੀਂ ਅਸੀਂ, ਸੁਣੀ ਨਹੀਂ ਗੱਲ ਧਿਆਨ ਨਾਲ।
ਤੋ ਇਹ ਸਾਰਾ ਕੁਝ ਜੇ ਸਾਡੇ ਪਰਿਵਾਰਾਂ ਵਿੱਚ ਬੈਠ ਕੇ ਵਾਪਰਨ ਲੱਗ ਜਾਏ।
ਇਹ ਸਾਰਾ ਕੁਝ ਸਾਡੇ ਪਰਿਵਾਰਾਂ ਵਿੱਚ ਬੈਠ ਕੇ ਵਾਪਰਨ ਲੱਗ ਜਾਏ।
ਦੂਜੀ ਬੇਨਤੀ, ਆਪਣੇ ਇਹਨੂੰ ਹੁਣ ਧਿਆਨ ਨਾਲ ਰੱਖ, ਆਪਣੀ ਸੁਰਤ 'ਚ ਬਿਠਾ ਲਿਓ ਗੱਲ, ਸੁਣਿਆ ਕਰੋ ਧਿਆਨ ਨਾਲ, ਫਿਰ ਗੌਰ ਕਰਿਆ ਕਰੋ ਉਹਦੇ ਤੇ।
ਦੂਜੀ ਬੇਨਤੀ, ਆਪਣੇ ਇਹਨੂੰ ਹੁਣ ਧਿਆਨ ਨਾਲ ਰੱਖ, ਆਪਣੀ ਬਿਠਾ ਲਿਓ ਗੱਲ, ਸੁਣਿਆ ਕਰੋ ਧਿਆਨ ਨਾਲ, ਫਿਰ ਗੌਰ ਕਰਿਆ ਕਰੋ।
ਨਿਆਣ ਬੱਚਿਓ ਪੁੱਛਿਆ ਕਰੋ ਵੀ ਅਰਦਾਸ ਵਿੱਚ ਮੈਂ ਸੁਣਿਆ ਬੰਦ ਬੰਦ ਕਟਾਏ, ਉਹ ਕੌਣ ਸੀ ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ?
ਨਿਆਣ ਬੱਚਿਓ ਪੁੱਛਿਆ ਕਰੋ ਕਿ ਅਰਦਾਸ ਵਿੱਚ ਮੈਂ ਸੁਣਿਆ ਬੰਦ ਬੰਦ ਕਟਾਏ, ਉਹ ਕੌਣ ਸੀ ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ?
ਬੱਚਿਓ ਤੁਸੀਂ ਵੀ ਧਿਆਨ ਨਾਲ ਪੁੱਛਿਆ ਕਰੋ, ਮੰਮੀ ਜੀ, ਦਾਦਾ ਜੀ, ਦਾਦੀ ਜੀ, ਮੈਨੂੰ ਦੱਸੋ ਉਹ ਕੌਣ ਸੀ ਜਿਨ੍ਹਾਂ ਦੇ ਆਰਿਆਂ ਨਾਲ ਤਨ ਚੀਰੇ ਗਏ?
ਤੁਸੀਂ ਵੀ ਧਿਆਨ ਨਾਲ ਪੁੱਛਿਆ ਕਰੋ, ਮੰਮੀ ਜੀ, ਦਾਦਾ ਜੀ, ਦਾਦੀ ਜੀ, ਮੈਨੂੰ ਦੱਸੋ ਉਹ ਕੌਣ ਸੀ ਜਿਨ੍ਹਾਂ ਦੇ ਆਰਿਆਂ ਨਾਲ ਤਨ ਚੀਰੇ ਗਏ?
ਦੂਸਰਾ,
ਦੂਸਰਾ,
ਹਮੇਸ਼ਾ ਆਪਣੇ ਬੱਚਿਆਂ ਨੂੰ ਜਦੋਂ ਵੀ ਆਪਣੇ ਨਾਲ ਲੈ ਕੇ ਜਾਓ ਐਜ਼ ਏ ਪਿਕਨਿਕ ਮਨਾਉਣ, ਤਾਂ ਇਹ ਯਾਦ ਰੱਖਿਓ ਵੀ ਇਹਨਾਂ ਨੂੰ ਉਹੋ ਹੀ ਵਿਖਾਇਓ ਜੋ ਇਹਨਾਂ ਦੀ ਜ਼ਿੰਦਗੀ 'ਚ ਵੇਖ ਸਕਦੇ ਹੋ।
ਹਮੇਸ਼ਾ ਆਪਣੇ ਬੱਚਿਆਂ ਨੂੰ ਜਦੋਂ ਵੀ ਆਪਣੇ ਨਾਲ ਲੈ ਕੇ ਜਾਓ ਐਜ਼ ਏ ਪਿਕਨਿਕ ਮਨਾਉਣ, ਇਹ ਯਾਦ ਰੱਖਿਓ ਵੀ ਇਹਨਾਂ ਨੂੰ ਉਹੋ ਹੀ ਵਿਖਾਇਓ ਜੋ ਇਹਨਾਂ ਦੀ ਜ਼ਿੰਦਗੀ 'ਚ ਵੇਖ ਸਕਦੇ ਹੋ।
ਧਿਆਨ ਨਾਲ ਸਮਝ ਲਿਓ ਮੇਰੀ ਗੱਲ।
ਧਿਆਨ ਨਾਲ ਸਮਝ ਲਿਓ ਮੇਰੀ ਗੱਲ।
ਆਪਣੇ ਨਿਆਣਿਆਂ ਨੂੰ ਉਹੋ ਹੀ ਵਿਖਾਇਓ ਜੋ ਤੁਸੀਂ ਇਹਨਾਂ ਦੀ ਜ਼ਿੰਦਗੀ 'ਚ ਵੇਖ ਸਕਦੇ ਹੋ, ਕਿਉਂਕਿ ਇਹਨਾਂ ਨੂੰ ਨਹੀਂ ਪਤਾ ਅਜੇ।
ਆਪਣੇ ਨਿਆਣਿਆਂ ਨੂੰ ਉਹੋ ਹੀ ਵਿਖਾਇਓ ਜੋ ਤੁਸੀਂ ਇਹਨਾਂ ਦੀ ਜ਼ਿੰਦਗੀ 'ਚ ਵੇਖ ਸਕਦੇ ਹੋ, ਇਹਨਾਂ ਨੂੰ ਨਹੀਂ ਪਤਾ ਅਜੇ।
ਤੁਹਾਨੂੰ ਪਤਾ ਵੀ ਤੁਹਾਡੇ ਨਿਆਣਿਆਂ ਦੀ ਜ਼ਿੰਦਗੀ 'ਚ ਕੀ ਚਾਹੀਦਾ ਤੇ ਕੀ ਨਹੀਂ ਚਾਹੀਦਾ।
ਤੁਹਾਨੂੰ ਪਤਾ ਵੀ ਤੁਹਾਡੇ ਨਿਆਣਿਆਂ ਦੀ ਜ਼ਿੰਦਗੀ 'ਚ ਕੀ ਚਾਹੀਦਾ ਤੇ ਕੀ ਨਹੀਂ ਚਾਹੀਦਾ।
ਇਹਨਾਂ ਨੂੰ ਉਹੋ ਹੀ ਵੇਖਣ ਦੀ ਪ੍ਰੇਰਨਾ ਦਿਓ, ਇਹਨਾਂ ਨੂੰ ਉਹੋ ਹੀ ਸੁਣਾਇਓ ਜੋ ਸੁਣ ਕੇ ਜੇ ਇਹ ਉਦਾਂ ਦੇ ਬਣਨ ਤੇ ਤੁਸੀਂ ਆਪਣੀ ਜ਼ਿੰਦਗੀ 'ਚ ਐਕਸੈਪਟ ਕਰ ਸਕਦੇ ਹੋ।
ਇਹਨਾਂ ਨੂੰ ਉਹੋ ਹੀ ਵੇਖਣ ਦੀ ਪ੍ਰੇਰਨਾ ਦਿਓ, ਇਹਨਾਂ ਨੂੰ ਉਹੋ ਹੀ ਸੁਣਾਇਓ ਜੋ ਸੁਣ ਕੇ ਜੇ ਇਹ ਉਦਾਂ ਦੇ ਬਣਨ ਤੇ ਤੁਸੀਂ ਆਪਣੀ ਜ਼ਿੰਦਗੀ 'ਚ ਐਕਸੈਪਟ ਕਰ ਸਕਦੇ ਹੋ।
ਇਹ ਮੇਰੀ ਜ਼ਿੰਮੇਵਾਰੀ ਹੈ,
ਇਹ ਮੇਰੀ ਜ਼ਿੰਮੇਵਾਰੀ ਹੈ।
ਇਹ ਠੀਕ ਹੋ ਜਾਏਗਾ, ਨਿਆਣਿਆਂ ਦਾ ਕੋਈ ਰੌਲਾ ਨਹੀਂ ਹੈ।
ਠੀਕ ਹੋ ਜਾਏਗਾ, ਨਿਆਣਿਆਂ ਦਾ ਕੋਈ ਰੌਲਾ ਨਹੀਂ ਹੈ।
ਮੈਂ ਅਕਸਰ ਇੱਕ ਬੇਨਤੀ ਕਰਦਾ ਹੁੰਨਾ, ਜਿਹੜੀ ਕੌਮ ਦੇ ਗਾਣੇ ਮਾੜੇ ਹੋਣਗੇ ਉਹਨਾਂ ਦੇ ਬਾਣੇ ਮਾੜੇ ਹੋਣੇ ਹੀ ਹੋਣੇ, ਕਿਉਂਕਿ ਗਾਣੇ ਬੰਦੇ ਨੇ ਸ੍ਰੀ ਸਾਹਿਬ ਉੱਤੋਂ ਦੀ ਪਾ ਕੇ ਨਹੀਂ ਗਾਉਣੇ।
ਮੈਂ ਅਕਸਰ ਇੱਕ ਬੇਨਤੀ ਕਰਦਾ ਹੁੰਦਾ, ਜਿਹੜੀ ਕੌਮ ਦੇ ਗਾਣੇ ਮਾੜੇ ਹੋਣਗੇ ਉਹਨਾਂ ਦੇ ਬਾਣੇ ਮਾੜੇ ਹੋਣੇ ਹੀ ਹੋਣੇ। ਗਾਣੇ ਬੰਦੇ ਨੇ ਸ੍ਰੀ ਸਾਹਿਬ ਉੱਤੋਂ ਦੀ ਪਾ ਕੇ ਨਹੀਂ ਗਾਉਣੇ।
ਤੇ ਨਾ ਗਾਣੇ ਕਿਸੇ ਬੰਦੇ ਨੇ ਚੌਂਕੜਾ ਮਾਰ ਕੇ ਸੁਣਨੇ ਆ।
ਨਾ ਗਾਣੇ ਕਿਸੇ ਬੰਦੇ ਨੇ ਚੌਂਕੜਾ ਮਾਰ ਕੇ ਸੁਣਨੇ ਆ।
ਇੱਦਾਂ ਥੋੜ੍ਹੀ ਹੋ ਸਕਦਾ ਵੀ ਗਾਣਾ ਲੱਗਾ ਹੋਵੇ ਤੇ ਆਪਾਂ ਸਾਰੇ ਇੱਦਾਂ ਸ਼ਾਂਤ ਹੋ ਕੇ ਬਹਿ ਜਾਈਏ ਵੀ ਗਾਣਾ ਸੁਣ ਰਹੇ ਆਪਾਂ।
ਇੱਦਾਂ ਥੋੜ੍ਹੀ ਹੋ ਸਕਦਾ ਵੀ ਗਾਣਾ ਲੱਗਾ ਹੋਵੇ ਤੇ ਆਪਾਂ ਸਾਰੇ ਸ਼ਾਂਤ ਹੋ ਕੇ ਬਹਿ ਜਾਈਏ ਵੀ ਗਾਣਾ ਸੁਣ ਰਹੇ ਆਪਾਂ।
ਨਾ ਗਾਣਾ ਤੁਸੀਂ ਇੱਦਾਂ ਸ੍ਰੀ ਸਾਹਿਬ ਪਾ ਕੇ ਸੁਣਨਾ, ਨਾ ਸਿਰ ਢੱਕ ਕੇ ਸੁਣਨਾ।
ਨਾ ਗਾਣਾ ਤੁਸੀਂ ਏਦਾਂ ਸਰੀਸਾ ਪਾ ਕੇ ਸੁਣਨਾ, ਨਾ ਸਿਰ ਢੱਕ ਕੇ ਸੁਣਨਾ।
ਗਾਣੇ ਬਾਣੇ ਥੋੜ੍ਹੀ ਰੂਲ ਹੈ ਕੋਈ ਕਿ ਸਿਰ ਢੱਕ ਕੇ ਗਾਣਾ ਸੁਣੀਦਾ।
ਗਾਣੇ ਬਾਰੇ ਥੋੜ੍ਹੀ ਰੂਲ ਹੈ ਕੋਈ ਸਿਰ ਢੱਕ ਕੇ ਗਾਣਾ ਸੁਣੀਦਾ।
ਜਿਨ੍ਹਾਂ ਦੇ ਗਾਣੇ ਮਾੜੇ ਹੋਣਗੇ ਉਹਨਾਂ ਦੇ ਬਾਣੇ
ਜਿਨ੍ਹਾਂ ਦੇ ਗਾਣੇ ਮਾੜੇ ਹੋਣਗੇ ਉਹਨਾਂ ਦੇ ਬਾਣੇ
ਇਹ ਡੈਫੀਨੇਟਲੀ ਹੈ, ਕਿਉਂਕਿ ਗਾਣੇ ਨੇ ਬਾਣਾ ਬਦਲਣਾ ਹੀ ਬਦਲਣਾ।
ਡੈਫੀਨੇਟਲੀ ਹੈ, ਗਾਣੇ ਨੇ ਬਾਣਾ ਬਦਲਣਾ ਹੀ ਬਦਲਣਾ।
ਤੇ
ਤੇ ਬਾਣਾ,
ਬਾਣੇ ਦਾ ਅਰਥ ਸਮਝ ਲਿਓ, ਬਾਣਾ ਸਾਡੀ ਕੌਮ ਦੇ ਵਿੱਚ ਕੋਈ ਖਾਸ ਤਰ੍ਹਾਂ ਦਾ ਨਿਰਧਾਰਤ ਨਹੀਂ ਕੀਤਾ ਗਿਆ।
ਬਾਣੇ ਦਾ ਅਰਥ ਸਮਝ ਲਿਓ, ਬਾਣਾ ਸਾਡੀ ਕੌਮ ਦੇ ਵਿੱਚ ਕੋਈ ਖਾਸ ਤਰ੍ਹਾਂ ਦਾ ਨਿਰਧਾਰਤ ਨਹੀਂ ਕੀਤਾ ਗਿਆ।
ਬਾਣੇ ਦਾ ਮਤਲਬ ਹੈ ਸਰੀਰ ਨੂੰ ਕਵਰ ਕਰਦਾ ਪੋਸ਼ਾਕ, ਉਹ ਕੋਈ ਵੀ ਹੋ ਸਕਦੀ ਹੈ।
ਬਾਣੇ ਦਾ ਮਤਲਬ ਹੈ ਸਰੀਰ ਨੂੰ ਕਵਰ ਕਰਦਾ ਪੋਸ਼ਾਕ, ਉਹ ਕੋਈ ਵੀ ਹੋ ਸਕਦੀ ਹੈ,
ਪਰ ਜਿਨ੍ਹਾਂ ਦੇ ਗਾਣੇ ਮਾੜੇ ਉਹਨਾਂ ਦੇ ਬਾਣੇ ਮਾੜੇ ਹੋਣੇ ਹੀ ਹੋਣੇ, ਔਰ ਜਿਨ੍ਹਾਂ ਦੇ ਬਾਣੇ ਬਦਲ ਗਏ ਉਹਨਾਂ ਦੇ ਟਿਕਾਣੇ
ਪਰ ਜਿਨ੍ਹਾਂ ਦੇ ਗਾਣੇ ਮਾੜੇ ਉਹਨਾਂ ਦੇ ਬਾਣੇ ਮਾੜੇ ਹੋਣੇ ਹੀ ਹੋਣੇ, ਔਰ ਜਿਨ੍ਹਾਂ ਦੇ ਬਾਣੇ ਬਦਲ ਗਏ ਉਹਨਾਂ ਦੇ ਟਿਕਾਣੇ
ਬਦਲਣਗੇ।
ਬਦਲਣਗੇ।
ਕਿਉਂਕਿ ਗਾਣਿਆਂ ਤੇ ਬਾਣਿਆਂ ਨੇ ਟਿਕਾਣੇ ਸੈੱਟ ਕਰਨੇ ਨਾ ਸਾਡੀ ਸੁਰਤ 'ਚ, ਟਿਕਾਣਾ ਕਿੱਥੇ ਜਾਣਾ ਅਸੀਂ।
ਗਾਣਿਆਂ ਤੇ ਬਾਣਿਆਂ ਨੇ ਟਿਕਾਣੇ ਸੈੱਟ ਕਰਨੇ ਨਾ ਸਾਡੀ ਕਿੱਥੇ ਜਾਣਾ ਆਪਾਂ।
ਜੇ ਗਾਣੇ ਤੇ ਦਿਨ ਰਾਤ ਸੁਣਿਆ ਜਾ ਰਿਹਾ ਵੀ ਸ਼ਰਾਬ ਪੀਣੀ ਹੈ ਤੇ ਬੰਦਾ ਠੇਕੇ ਹੀ ਜਾਏਗਾ ਨਾ, ਗੁਰਦੁਆਰੇ ਥੋੜ੍ਹੀ ਜਾਏਗਾ ਫਿਰ।
ਜੇ ਗਾਣੇ ਤੇ ਦਿਨ ਰਾਤ ਸੁਣਿਆ ਜਾ ਰਿਹਾ ਵੀ ਸ਼ਰਾਬ ਪੀਣੀ ਹੈ ਤੇ ਬੰਦਾ ਠੇਕੇ ਹੀ ਜਾਏਗਾ ਨਾ, ਗੁਰਦੁਆਰੇ ਥੋੜ੍ਹੀ ਜਾਏਗਾ ਫਿਰ।
ਜੇ ਗਾਣਿਆਂ 'ਚ ਦੱਸਿਆ ਜਾ ਰਿਹਾ ਵੀ ਗੁੱਸੇ ਰਹਿ ਜਾਂ ਰਾਜੀ, ਤੇਰੀ ਮਾਂ ਫੜਕਾਉਣੀ ਹੈ, ਤੇ ਫਿਰ ਮਾਂ ਦਾ ਅਦਬ ਥੋੜ੍ਹੀ ਹੋਏਗਾ।
ਜੇ ਗਾਣਿਆਂ 'ਚ ਦੱਸਿਆ ਜਾ ਰਿਹਾ ਵੀ ਗੁੱਸੇ ਰਹਿ ਜਾਂ ਰਾਜੀ ਤੇਰੀ ਮਾਂ ਫੜਕਾਉਣੀ ਹੈ, ਫਿਰ ਮਾਂ ਦਾ ਅਦਬ ਥੋੜ੍ਹੀ ਹੋਏਗਾ।
ਸੱਸ ਕੁੱਟਣੀ ਸੰਦੂਕਾਂ ਉਹਲੇ ਨਿੰਮ ਦਾ ਮੰਗਾ ਕੇ ਘੋਟਣਾ।
ਸੱਸ ਉਹਨੇ ਨਿੰਮ ਦਾ ਮੰਗਾ ਕੇ ਘੋਟਣਾ।
ਜੇ ਇਹ ਚੀਜ਼ਾਂ ਦਿਮਾਗ 'ਚ ਆਉਣਗੀਆਂ ਤੇ ਨੌ ਸੱਸ ਦੇ ਪਿਆਰ ਦੀ ਉਮੀਦ ਨਾ ਕਰਿਓ ਫਿਰ।
ਜੇ ਇਹ ਚੀਜ਼ਾਂ ਦਿਮਾਗ 'ਚ ਆਉਣਗੀਆਂ ਤੇ ਨੌ ਸੱਸ ਦੇ ਪਿਆਰ ਦੀ ਉਮੀਦ ਨਾ ਕਰਿਓ।
ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਟੋਕ ਦਿਓ ਵੀ ਵੀਰ ਜੀ ਰੋਂਗ ਹੋ ਤੁਸੀਂ, ਇੱਦਾਂ ਨਹੀਂ ਹੈ।
ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਟੋਕ ਦਿਓ ਵੀ ਵੀਰ ਜੀ ਰੋਂਗ ਹੋ ਤੁਸੀਂ, ਏਦਾਂ ਨਹੀਂ ਹੈ।
ਤੋ ਜਦੋਂ ਸਾਡੇ ਗਾਣੇ ਬਦਲਣਗੇ, ਬਾਣੇ ਬਦਲਣਗੇ, ਤੇ ਟਿਕਾਣੇ ਬਦਲਣੇ ਹੀ ਬਦਲਣੇ।
ਜਦੋਂ ਸਾਡੇ ਗਾਣੇ ਬਦਲਣਗੇ, ਬਾਣੇ ਬਦਲਣਗੇ, ਟਿਕਾਣੇ ਬਦਲਣੇ ਹੀ ਬਦਲਣੇ।
ਤੇ ਜਦੋਂ ਗਾਣੇ ਬਾਣੇ ਟਿਕਾਣੇ ਬਦਲ ਗਏ ਤੇ ਫਿਰ ਦੁਨੀਆ ਦੀ ਕੋਈ ਤਾਕਤ ਸਾਡੇ ਨਿਆਣੇ ਬਦਲਣ ਤੋਂ ਰੋਕ ਨਹੀਂ ਸਕਦੀ।
ਜਦੋਂ ਗਾਣੇ ਬਾਣੇ ਟਿਕਾਣੇ ਬਦਲ ਗਏ ਫਿਰ ਦੁਨੀਆ ਦੀ ਕੋਈ ਤਾਕਤ ਸਾਡੇ ਨਿਆਣੇ ਬਦਲਣ ਤੋਂ ਰੋਕ ਨਹੀਂ ਸਕਦੀ।
ਤੇ ਜਿਨ੍ਹਾਂ ਦੇ ਗਾਣੇ ਬਾਣੇ ਟਿਕਾਣੇ ਠੀਕ ਹੋ ਗਏ ਉਹਨਾਂ ਦੇ ਨਿਆਣੇ, ਬੋਲੋ ਗੱਜ ਕੇ ਇੱਕ ਵਾਰ, ਆਪੇ ਠੀਕ ਹੋ ਜਾਣ।
ਜਿਨ੍ਹਾਂ ਦੇ ਗਾਣੇ ਬਾਣੇ ਟਿਕਾਣੇ ਠੀਕ ਹੋ ਗਏ ਉਹਨਾਂ ਦੇ ਨਿਆਣੇ ਬੋਲੋ ਗੱਜ ਕੇ ਇੱਕ ਵਾਰ, ਆਪੇ ਠੀਕ ਹੋ ਜਾਏ।
ਸਮਝ ਗਏ ਨਾ ਗੱਲ?
ਸਮਝ ਗਏ ਨਾ ਗੱਲ?
ਤੋ ਆਪਾਂ ਇਸ ਲਈ ਸਾਰੇ ਗੁਰਾਂ ਦੀ ਗੋਦ ਵਿੱਚ ਬੈਠਦੇ ਹਾਂ।
ਆਪਾਂ ਸਾਰੇ ਗੁਰਾਂ ਦੀ ਗੋਦ ਵਿੱਚ ਬੈਠਦੇ ਹਾਂ, ਸਮਾਂ ਨਹੀਂ ਬਹੁਤਾ।
ਸਮਾਂ ਨਹੀਂ ਬਹੁਤਾ। ਰਿਜ਼ਲਟ ਮੈਂ ਵੀਰਾਂ ਨੂੰ ਕਹੂੰਗਾ, ਬੇਨਤੀ ਕਰੂੰਗਾ ਵੀ ਉਹ ਲੈ ਆਉਣ ਤੇ ਆਪਾਂ ਹੁਣ ਰਿਜ਼ਲਟ ਅਨਾਉਂਸ ਕਰੀਏ।
ਰਿਜ਼ਲਟ ਕਹੂੰਗਾ, ਬੇਨਤੀ ਕਰੂੰਗਾ ਵੀ ਉਹ ਲੈ ਆਉਣ, ਆਪਾਂ ਹੁਣ ਰਿਜ਼ਲਟ ਅਨਾਉਂਸ ਕਰੀਏ।
ਪਿਆਰੇ ਬੱਚਿਓ, ਲਗਭਗ 2 ਘੰਟੇ ਤੇ 10 ਮਿੰਟ ਤੁਹਾਨੂੰ ਹੋ ਗਏ ਆ ਚੁੱਪ ਕਰਕੇ ਬੈਠਿਆਂ ਨੂੰ।
ਪਿਆਰੇ ਬੱਚਿਓ, ਲਗਭਗ 2 ਘੰਟੇ ਤੇ 10 ਮਿੰਟ ਤੁਹਾਨੂੰ ਹੋ ਗਏ ਆ ਚੁੱਪ ਕਰਕੇ ਬੈਠਿਆਂ ਨੂੰ।
ਆਪਾਂ ਸਮਾਪਤੀ ਕਰਦੇ ਹਾਂ ਹੁਣ,
ਆਪਾਂ ਸਮਾਪਤ ਕਰਦੇ ਹਾਂ ਹੁਣ,
ਤੇ 25 ਮਿੰਟ ਹੋਰ ਆਪਾਂ ਸ਼ਾਂਤ ਚਿੱਤ ਹੋ ਕੇ ਬਹਿਣਾ।
ਤੇ 25 ਮਿੰਟ ਹੋਰ ਆਪਾਂ ਸ਼ਾਂਤ ਚਿੱਤ ਹੋ ਕੇ ਮੈਂ ਹੁਣੇ ਕਹਿ ਕੇ ਹਟਿਆ ਵੀ ਨਿਆਣੇ ਸਾਡੇ ਬੜੇ ਸਿਆਣੇ ਆ, ਪਰ ਇਹ ਯਾਦ ਰੱਖਿਓ ਵੀ ਆਪਾਂ 25 ਮਿੰਟ ਹੋਰ ਸਿਆਣੇ ਬਣਨਾ ਅੱਜ।
ਮੈਂ ਹੁਣੇ ਕਹਿ ਕੇ ਹਟਿਆ ਵੀ ਨਿਆਣੇ ਸਾਡੇ ਬੜੇ ਸਿਆਣੇ ਆ, ਪਰ ਇਹ ਯਾਦ ਰੱਖਿਓ ਵੀ ਆਪਾਂ 25 ਕੁ ਮਿੰਟ ਹੋਰ ਸਿਆਣੇ ਬਣਨਾ ਅੱਜ। ਵੈਸੇ ਤਾਂ ਸਾਰੀ ਜ਼ਿੰਦਗੀ ਬਣਨਾ, ਪਰ ਘੱਟੋ ਘੱਟ 25 ਕੁ ਮਿੰਟ ਦਾ ਤਾਂ ਧਿਆਨ ਰੱਖਿਓ ਸਾਰੇ।
ਵੈਸੇ ਸਾਰੀ ਜ਼ਿੰਦਗੀ ਬਣਨਾ, ਘੱਟੋ ਘੱਟ 25 ਮਿੰਟ ਦਾ ਧਿਆਨ ਰੱਖਿਓ ਸਾਰੇ।
ਜਿਹੜੇ ਬੱਚੇ ਨੂੰ ਇਨਾਮ, ਮੈਂ ਕੱਲ੍ਹ ਦੀ ਸਮਾਪਤੀ ਵੇਲੇ ਇੱਕ ਗੱਲ ਕਹੀ ਸੀ ਵੀ
ਜਿਹੜੇ ਬੱਚੇ ਨੂੰ ਇਨਾਮ, ਮੈਂ ਕੱਲ੍ਹ ਦੀ ਸਮਾਪਤੀ ਵੇਲੇ ਇੱਕ ਗੱਲ ਕਹੀ ਸੀ ਵੀ
ਜਦੋਂ ਤੁਸੀਂ
ਜਦੋਂ ਤੁਸੀਂ
ਰੇਸ ਵਿੱਚ ਪੈਂਦੇ ਨਾ, ਦੌੜ 'ਚ ਪੈਂਦੇ ਕਿਸੇ 'ਚ, ਉੱਥੇ
ਨਾ ਦੌੜ 'ਚ ਪੈਂਦੇ ਕਿਸੇ, ਉੱਥੇ
ਵੱਧ ਘੱਟ ਨੰਬਰਾਂ ਨਾਲ ਕੋਈ ਫਰਕ ਨਹੀਂ।
ਵੱਧ ਘੱਟ ਨੰਬਰਾਂ ਨਾਲ ਕੋਈ ਫਰਕ ਨਹੀਂ।
ਮੰਨ ਲਓ ਜੇ ਤੁਹਾਨੂੰ ਇੱਥੇ ਨਾਮ ਹੀ ਨਾ ਮਿਲੇ ਤੇ ਕੋਈ ਮੁਸ਼ਕਲ ਹੈਗੀ ਹੈ ਕਿਸੇ ਨੂੰ?
ਮੰਨ ਲਓ ਜੇ ਨਾ ਵੀ ਨਾ ਮਿਲੇ ਤਾਂ ਕੋਈ ਮੁਸ਼ਕਲ ਹੈਗੀ ਹੈ ਕਿਸੇ ਨੂੰ?
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।